नमस्कार दोस्तों, मैं ਤੁਹਾਡਾ ਆਪਣਾ एस के सक्सेना ਦਾ अदालत जनता की आमने सामने में आप सबका एक बार फिर से स्वागत है।
ਕੀ ਹੋ ਸਕਦਾ? ਦੂਸਰੀ ਗੱਲ ਦੇਖੋ, ਆਪਾਂ ਸਕਦੇ ਇਹ ਵੀ ਹੋ ਸਕਦਾ ਪੁਲਿਸ ਆਪਣੀ ਨੌਕਰੀ ਵੀ ਜਾਂਦੀ ਹੈ। ਅੱਜ ਤੁਸੀਂ ਅੱਜ ਦਸ ਇੰਸਪੈਕਟਰ ਪੁਲਿਸ ਲਾਈਨ 'ਚ ਤੁਰੇ ਫਿਰਦੇ ਆ, ਤੁਸੀਂ ਇੱਕ ਨੂੰ ਕਹਿ ਦਿਓ ਭਾਈ ਤੈਨੂੰ ਐਸਐਚਓ ਲਾ ਦਿੰਦੇ ਆ, ਤੂੰ ਕੰਮ ਕਰੀ ਚੱਲ, ਉਹਨੇ ਲਵਾ ਲਿਆ ਹੋਊਗਾ, ਉਹਦੇ ਕੰਮ ਕਰੀ ਜਾਂਦਾ ਵਿਚਾਰਾ, ਜਾਂ ਡੀਐਸਪੀ ਜਾਂ ਐਸਪੀ। ਹੁਣ ਦੇਖੋ, ਮੈਂ ਕਿਸੇ ਦੇ ਡਾਇਰੈਕਟ ਐਲੀਗੇਸ਼ਨ ਲਾਉਂਦਾ ਕਿਉਂਕਿ ਮੈਂ ਇਸ ਗੱਲ ਬਾਰੇ ਸ਼ੋਰ ਹੀ ਨਹੀਂ ਕਿ ਕਿਹਨੂੰ ਮਹੀਨਾ ਜਾਂਦਾ। ਮੈਂ ਪੁਲਿਸ ਤੇ ਕੋਈ ਐਲੀਗੇਸ਼ਨ ਲਾਉਂਦਾ ਕਿਉਂਕਿ ਮੈਨੂੰ ਪਤਾ ਨਹੀਂ। ਜਿੱਦਣ ਪਤਾ ਲੱਗ ਗਿਆ ਤੇ ਮੈਂ ਸਾਫ ਤੁਹਾਨੂੰ ਔਨ ਰਿਕਾਰਡ ਕੈਮਰੇ ਸਾਹਮਣੇ ਕਹੂੰ, ਆਹ ਪੁਲਿਸ ਵਾਲੇ ਨੇ ਆਹ ਕੰਮ ਕੀਤਾ।
ਅਸੀਂ ਇਹ ਕਹਿ ਸਕਦੇ ਕਿ ਇਸ ਕੇਸ ਦੇ ਵਿੱਚ ਅਜੇ ਤੱਕ ਵੀ ਪੁਲਿਸ ਕੋਈ ਇਮਾਨਦਾਰੀ ਨਹੀਂ ਦਿਖਾ ਰਹੀ ਹੈ।
ਨਹੀਂ ਦਿਖਾਣੀ ਨਹੀਂ ਜੀ ਪੁਲਿਸ ਨੇ। ਇਮਾਨਦਾਰੀ ਤਾਂ ਆਊਗੀ ਪੁਲਿਸ ਤੇ ਕਾਰਵਾਈ ਕਰੇ। ਪੁਲਿਸ ਕਾਰਵਾਈ ਤਾਂ ਕਰੂਗੀ ਉੱਪਰੋਂ ਆਰਡਰ ਹੋਣ, ਸੀਪੀ ਸਾਹਿਬ ਆਰਡਰ ਕਰਨ। ਸੀਪੀ ਸਾਹਿਬ ਆਰਡਰ ਤਾਂ ਕਰਨਗੇ ਉਹਨਾਂ ਨੂੰ ਰਾਜਨੀਤੀ ਚੋਂ ਹੁਕਮ ਹੋਵੇ ਕਿ ਜਿਹਦਾ ਨਾਮ ਲਿਆ ਇਹਨੂੰ ਫੜ ਕੇ ਇੱਕ ਵਾਰੀ ਪੁੱਛਗਿੱਛ ਕਰੋ। ਕਰਨੀ ਨਹੀਂ ਕਿਸੇ ਨੇ ਜੀ।
ਨਹੀਂ।
ਕਲਯੁਗ ਹੈ, ਹਨੇਰੀ ਆਈ ਪਈ ਹੈ ਜੀ।
ਵਾਲੀ-
ਇਹ ਜੋ ਵਾਅਦੇ ਕਰਕੇ, ਇਮਾਨਦਾਰੀ ਦੇ ਝੂਠੇ ਵਾਅਦੇ ਕਰਕੇ ਜੋ ਸਰਕਾਰ ਇਹਨਾਂ ਨੇ ਬਣਾਈ ਸੀ, ਇਹਨਾਂ ਨੇ ਕੋਈ ਕੰਮ ਥੋੜਾ ਕਰਨਾ।
ਵਾਲੀਆ ਸਾਹਿਬ, ਅਗਰ ਮੰਨ ਲਓ ਤੁਹਾਡੇ ਮੁਤਾਬਿਕ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਜਿਹੜਾ ਤੁਸੀਂ ਦੱਸਿਆ ਕਿ ਉਸ ਇਨਸਾਨ ਨੇ ਐਲੀਗੇਸ਼ਨ ਹੈ ਕਿ ਮੇਰਾ ਦਸ ਲੱਖ ਰੁਪਏ ਮਹੀਨਾ ਜਾਂਦਾ, ਇਹਦੇ ਨਾਲ ਉਹ ਦਸ ਲੱਖ ਮਹੀਨਾ ਫਿਰ ਇੱਕ ਜਗ੍ਹਾ ਨਹੀਂ, ਕਾਫੀ ਜਗ੍ਹਾ ਜਾਂਦਾ ਹੋਏਗਾ।
ਆ ਮੇ ਵੀ ਡਿਸਟ੍ਰੀਬਿਊਟ ਹੁੰਦਾ ਹੋਵੇ। ਕਹਿੰਦੇ ਆ ਕਿ ਉਹਦੇ ਦਿੱਲੀ ਲਿੰਕ ਹੈ। ਮੈਂ ਇਹ ਮੈਨੂੰ ਸੁਣਨ ਚ ਆਇਆ ਔਰ ਮੇਰੇ ਸੋਰਸਿਸ ਇਹ ਕਹਿੰਦੇ ਆ ਕਿ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਹੈ ਬੜੀ ਕਰਪਟ ਲੇਡੀ ਹੈ।
ਜੀ।
ਚੀਫ ਮਿਨਿਸਟਰ ਸਾਹਿਬ ਤਾਂ ਇਹਨੂੰ ਬਿਲਕੁਲ ਮੂੰਹ ਨਹੀਂ ਲਾਉਂਦੇ। ਦੇਖੋ, ਫੋਟੋਆਂ ਫੋਟੋਆਂ ਕਰਾ ਕੇ ਐਵੇਂ ਲੋਕਾਂ ਨੂੰ ਭਰਮ ਭੁਲੇਖੇ ਪਾ ਦੇਣੇ ਕਿ ਅੱਜ ਮੈਂ ਸੀਐਮ ਦੇ ਖੱਬੇ ਖੜੀ ਆ, ਅੱਜ ਮੈਂ ਸੀਐਮ ਦੇ ਸੱਜੇ ਖੜੀ ਆ, ਮੈਂ ਫੋਟੋਆਂ ਪਾ ਕੇ ਫੇਸਬੁੱਕਾਂ ਤੇ ਇੰਸਟਾ ਤੇ ਪਾ ਦੇਣੀਆਂ ਤੇ ਲੋਕਾਂ ਨੂੰ ਭੁਲੇਖੇ ਵਹਿਮ ਆ। ਇਹ ਸਾਡੇ ਵਿਚਾਰੇ ਭੋਲੇ ਲੋਕ ਆ ਜਲੰਧਰ ਦੇ, ਉਹ ਸਮਝ ਲੈਂਦੇ ਕਿ ਇਹਦੀ ਸੀਐਮ ਨਾਲ ਬਹੁਤਾ। ਬਟ ਮੈਂ ਤੁਹਾਡੇ ਕੈਮਰੇ ਰਾਹੀਂ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ, ਦੇਖੋ, ਮੇਰਾ ਸੋਰਸ ਕਦੇ ਗਲਤ ਨਹੀਂ ਹੁੰਦਾ।
ਜੀ।
ਮੇਰੇ ਸੋਰਸ, ਮੇਰੀ ਰਿਪੋਰਟ ਹਮੇਸ਼ਾ ਸੌ ਪਰਸੈਂਟ ਪਰਫੈਕਟ ਹੁੰਦੀ ਆ। ਚੀਫ ਮਿਨਿਸਟਰ ਪੰਜਾਬ ਦੇ ਇਹਨੂੰ ਬਿਲਕੁਲ ਪਸੰਦ ਨਹੀਂ ਕਰਦੇ, ਇਹਨੂੰ ਬਿਲਕੁਲ ਮੂੰਹ ਨਹੀਂ ਲਾਉਂਦੇ। ਹਾਂ, ਦਿੱਲੀ ਦਾ ਇੱਕ ਅੱਧਾ ਕੋਈ ਗੰਦਾ ਲੀਡਰ, ਸਾਰੇ ਨਹੀਂ, ਮੈਂ ਇਹ ਵੀ ਗੱਲ ਕਹਿਣ ਲੱਗਾ ਕਿਉਂਕਿ ਉਹਨਾਂ ਦੇ ਵਿੱਚ ਮੈਂ ਵੀ ਰਿਹਾ ਬਹੁਤ, ਮੈਂ ਉਹਨਾਂ ਦੇ ਨਾਲ ਸਮਾਂ ਬਿਤਾਇਆ, ਉਹਨਾਂ ਚੋਂ ਅੱਛੇ ਲੋਕ ਵੀ ਹੈਗੇ ਆ। ਦਿੱਲੀ ਦਾ ਇੱਕ ਅੱਧਾ ਗੰਦਾ ਤੇ ਚੀਪ ਘਟੀਆ ਲੀਡਰ ਹੈ, ਇੱਕ ਅੱਧਾ ਰਾਜਸਥਾਨ ਦਾ ਕੋਈ ਗੰਦਾ ਬੰਦਾ ਸੀ ਜਿਹੜਾ ਜਲੰਧਰ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦੇ ਥਰੂ ਇਹਦਾ ਇੱਕ ਦੋ ਬੰਦਿਆਂ ਨਾਲ ਲਿੰਕ ਕੰਟੈਕਟ ਉੱਥੇ ਉਹ ਕਰਕੇ ਇਹ ਪੁੱਠੇ ਸਿੱਧੇ ਕੰਮ ਇਹ ਲੇਡੀ ਕਰਾ ਰਹੀ ਹੈ।
ਆਪਣਾ ਪ੍ਰੈਸ਼ਰ ਬਣਾ ਰਹੀ ਆ। ਤੇ ਤੁਹਾਡੇ ਕੈਮਰੇ ਰਾਹੀਂ ਅੱਜ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਮੈਂ ਆਪਣੇ ਫੇਸਬੁੱਕ ਤੇ ਵੀ ਲਾਈਵ ਹੋ ਕੇ ਕਹਿਣਾ ਸੀ, ਬੀਬਾ ਜੀ ਇੱਕ ਗੱਲ ਸਮਝ ਲਿਓ, ਕਾਰਵਾਈ ਤੁਹਾਡੇ ਤੇ ਹੋਣੀ ਆ, ਹੰਡਰਡ ਪਰਸੈਂਟ ਹੋਣੀ ਆ, ਤੁਸੀਂ ਜੇਲ੍ਹ ਜਾਣਾ।
ਜੀ।
ਮੈਂ ਅੱਜ ਲਿਖ ਕੇ ਦੇ ਦਿੰਦਾ ਔਨ ਰਿਕਾਰਡ, ਤਰੀਕ ਨੋਟ ਕਰ ਲਓ, ਟਾਈਮ ਨੋਟ ਕਰ ਲਓ, ਤੁਹਾਡੇ ਤੇ ਕਾਰਵਾਈ ਹੋਣੀ ਆ, ਤੁਹਾਡੇ ਤੇ ਪਰਚਾ ਦਰਜ ਵੀ ਹੋਣਾ, ਤੁਸੀਂ ਜੇਲ੍ਹ ਵੀ ਜਾਣਾ। ਅੱਜ ਨਹੀਂ ਜਾਓਗੇ, ਡੇਢ ਸਾਲ ਪੌਣੇ ਦੋ ਸਾਲ ਰਹਿ ਗਿਆ ਤੁਹਾਡੀ ਸਰਕਾਰ ਨੂੰ। ਸਰਕਾਰ ਜਦੋਂ ਤੁਹਾਡੀ ਬਦਲੀ, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਪੰਜਾਬ 'ਚ ਲਹਿਰਾਇਆ, ਤੁਸੀਂ ਉਦੋਂ ਚੱਲ ਜਾਓਗੇ। ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਕੋਈ ਨੈਗੇਟਿਵ ਹੋ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਇੱਧਰ ਉੱਧਰ ਕਾਂਗਰਸ ਦੀ ਸਰਕਾਰ ਆਊਗੀ, ਤੁਸੀਂ ਤਾਂ ਵੀ ਜੇਲ੍ਹ 'ਚ ਜਾਓਗੇ, ਕਿਉਂਕਿ ਤੁਹਾਨੂੰ ਕਾਂਗਰਸ ਦੇ ਲੀਡਰ ਵੀ ਦੇਖ ਰਹੇ ਆ, ਤੁਹਾਨੂੰ ਅਸੀਂ ਵੀ ਦੇਖ ਰਹੇ ਆ। ਯਾਦ ਕਰ ਲੈ ਬੀਬਾ, ਚੰਗੀ ਤਰ੍ਹਾਂ ਸਮਝ ਲੈ, ਜੇ ਕਾਂਗਰਸ ਦੇ ਦੋ ਦੋ ਚਾਰ ਚਾਰ ਵਾਰੀ ਦੇ ਮੰਤਰੀ ਭਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ ਜਾਂ ਏਬੀਸੀ ਜਿੰਨੇ ਵੀ ਬੰਦੇ, ਕਿੱਕੀ ਢਿੱਲੋਂ, ਕਿਹਦਾ ਕਿਹਦਾ ਨਾਮ ਲਵਾਂ, ਜੇ ਉਹ ਬੰਦੇ ਜੇਲ੍ਹ 'ਚ ਚਲ ਗਏ ਨਾ, ਤੇ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਝੂਠਾ ਪਰਚਾ ਦਰਜ ਕਰਾ ਕੇ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਤੁਸੀਂ ਜੇਲ੍ਹ 'ਚ ਭੇਜਤਾ, ਤੁਹਾਡੇ ਤਾਂ ਸੱਚਾ ਪਰਚਾ ਦਰਜ ਹੋਣਾ ਹੈ, ਕਾਰਵਾਈ ਵੀ ਤੇਰੇ ਤੇ ਹੋਣੀ ਹੈ, ਪਰਚਾ ਵੀ ਤੇਰੇ ਤੇ ਦਰਜ ਹੋਣਾ, ਤੇ ਤੂੰ ਜੇਲ੍ਹ 'ਚ ਵੀ ਜਾਏਂਗੀ। ਹਾਂ, ਅੱਜ ਚੱਲ ਜਾਏਂਗੀ ਗੱਲ ਅੱਡ ਹੈ, ਨਹੀਂ ਤਾਂ ਨੋਟ ਕਰ ਲੈ ਮੇਰੀ ਗੱਲ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਤੇਰੇ ਬੋਦੇ ਫੜ ਕੇ ਨਾ ਘੜੀਸ ਕੇ ਤੈਨੂੰ ਤੇਰੇ ਜਿੱਥੇ ਤੂੰ ਕਮਾਂਡ ਕਰਦੀ ਫਿਰਦੀ ਆ ਥਾਣੇ ਜਮਸ਼ੇਰ 'ਚ ਪਰਚਾ ਨਾ ਦਰਜ ਕਰਾਇਆ ਤੇ ਮੈਂ ਆਪਦੇ ਪਿਓ ਦਾ ਪੁੱਤ ਨਹੀਂ। ਮੇਰੀ ਗੱਲ ਨੋਟ ਕਰ ਲੈ।
ਵਾਲੀ ਸਾਹਿਬ, ਇਸ ਜਿਹੜੇ ਸ਼ਿਕੰਜੇ ਨੂੰ ਸ਼ੁਰੂਆਤ ਅੰਨੀ ਐਪਲੀਕੇਸ਼ਨਾਂ ਵੀ ਗਈਆਂ, ਕਿਸੇ ਨੇ ਕੋਈ ਅਜੇ ਤੱਕ ਸਾਲ ਹੋ ਸਕਦਾ, ਸਾਲ ਜਾਂ ਡੇਢ ਸਾਲ ਜਾਂ ਦੋ ਸਾਲ, ਕਦੋਂ ਤੋਂ ਚੱਲਦਾ ਪਿਆ, ਪੂਰੀ ਜਾਣਕਾਰੀ ਹੈ ਕੇਂਦਰ?
ਇਹ ਮੈਂ- ਦੇਖੋ ਮੇਰਾ ਆਈਡੀਆ, ਮੈਨੂੰ ਜੋ ਮੈਨੂੰ ਇਨਫੋਰਮੇਸ਼ਨ ਆ, ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਚੱਲਦਾ।
ਇੱਕ ਸਾਲ ਦੇ ਵਿੱਚ ਕਿਸੇ ਐਸਐਚਓ ਨੇ, ਕਿ ਡੀਸੀਪੀ, ਕਿਸੇ ਸੀਪੀ ਨੇ, ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਰੇਡ ਹੀ ਨਹੀਂ ਕੀਤੀ ਜਾਂ ਕਿਸੇ ਆਸ-ਪਾਸ ਵਾਲੇ ਨੇ ਕੋਈ ਦੱਸਿਆ ਨਹੀਂ ਕੋਈ?
ਕੋਈ ਰੇਡ ਨਹੀਂ ਕੀਤੀ। ਇਹ ਰੇਡ ਇਹ ਸਕਸੈਨਾ ਸਾਹਿਬ, ਇਸੇ ਗੱਲ ਨੂੰ ਤਾਂ ਮੈਂ ਪਿੱਟਦਾ ਪਿਆ ਜੀ। ਆਸੇ ਪਾਸੇ ਵਾਲੇ ਤਾਂ ਦੱਸਦੇ ਹੋਣਗੇ, ਐਸਐਚਓ ਨੇ ਰੇਡ ਹੀ ਨਹੀਂ ਕੀਤੀ, ਡੀਐਸਪੀ ਨੇ ਰੇਡ ਹੀ ਨਹੀਂ ਕੀਤੀ।
ਹੂੰ
ਕਿਉਂ ਨਹੀਂ ਕੀਤੀ? ਕਿਹਦੇ ਪ੍ਰੈਸ਼ਰ 'ਚ ਨਹੀਂ ਕੀਤੀ?
ਜੀ।
ਇਨਕੁਆਰੀ ਲੱਗੇ ਕਿਸੇ ਆਈਪੀਐਸ, ਮੈਂ ਪਹਿਲੇ ਚੈਨਲਾਂ ਤੇ ਵੀ ਬੋਲਿਆ, ਮੈਂ ਸਾਰੇ ਚੈਨਲਾਂ ਤੇ ਬੋਲ ਰਿਹਾ, ਇਨਕੁਆਰੀ ਲੱਗੇ ਇਸ ਗੱਲ ਦੀ, ਆਈਪੀਐਸ ਅਫਸਰ ਬੈਠ ਕੇ ਇਨਕੁਆਰੀ ਕਰਨ ਕਿਉਂ ਨਹੀਂ ਰੇਡ ਕੀਤੀ, ਫਿਰ ਐਸਐਚਓ ਦੱਸੂ ਮੈਂ ਕਿਉਂ ਨਹੀਂ ਕੀਤੀ, ਫਿਰ ਇਹਦਾ ਨਾਮ ਸਾਹਮਣੇ ਆਊਗਾ।
ਹੂੰ ਕਿਹੜੇ ਤੁਹਾਡੇ ਮੁਤਾਬਕ ਜਿਹੜੀ ਇਨਕੁਆਰੀ ਹੁਣ ਜਲੰਧਰ ਦਾ ਐਸਐਚਓ, ਜਲੰਧਰ ਦਾ ਐਸਪੀ, ਸੀਸੀਪੀ ਤਾਂ ਕੋਈ ਵੀ ਨਹੀਂ ਕਰੇਗਾ
ਨਹੀਂ ਨਹੀਂ ਨਹੀਂ, ਜਲੰਧਰ ਇਨਕੁਆਰੀ ਮੈਂ ਪਹਿਲੇ ਦਿਨ ਕਹਿ ਰਿਹਾ, ਸੀਐਮ ਸਾਹਿਬ ਨੂੰ ਰਿਪੋਰਟਿੰਗ ਹੋਵੇ, ਪੰਜ ਅਫਸਰਾਂ ਦਾ ਇੱਕ ਟੀਮ ਬਣੇ, ਸਪੈਸ਼ਲ ਇਨਵੈਸਟੀਗੇਟਿੰਗ ਟੀਮ ਬਣੇ, ਐਸਆਈਟੀ।
ਜੀ। ਹੂੰ ਹੂੰ ਜੀ।
ਐਸਆਈਟੀ ਇਸ ਗੱਲ ਦੀ ਇਨਕੁਆਰੀ ਕਰੇ, ਐਸਐਚਓ ਡੀਐਸਪੀ ਇੱਕ ਸਾਲ ਚ ਜਿਹੜੇ ਲੱਗੇ ਉਹਨਾਂ ਨੂੰ ਸੱਦੇ, ਉਹਨਾਂ ਨੂੰ ਸੱਦ ਕੇ ਉਹਨਾਂ ਦੇ ਬਿਆਨ ਲਿਖੇ ਵੀ ਤੁਸੀਂ ਇਨਕੁਆਰੀ ਕਿਉਂ, ਤੁਸੀਂ ਰੇਡ ਕਿਉਂ ਨਹੀਂ ਕੀਤੀ, ਤੇਰੀ ਇਨਫੋਰਮੇਸ਼ਨ ਕੀ ਸੀ ਭਾਈ, ਤੂੰ ਐਸਐਚਓ ਸੀ, ਤੇਰੇ ਕੋਲ ਦੋ ਗੱਡੀਆਂ, ਤੇਰੇ ਕੋਲ ਪੰਜਾਹ ਮੁਲਾਜ਼ਮ ਤੈਨੂੰ ਥਾਣੇ ਦਿੱਤੇ ਆ, ਤੇਰੇ ਕੋਲ ਦੋ ਅੰਡਰ ਤੇਰੇ ਚੌਂਕੀਆਂ ਆ, ਤੂੰ ਕਿਉਂ ਨਹੀਂ ਰੇਡ ਕੀਤੀ?
ਹੂੰ ਜੀ। ਬਿਲਕੁਲ। ਹੂੰ ਹੂੰ ਜੀ।
ਦੇਖੋ ਸਾਰਾ ਤਾਣਾ ਬਾਣਾ ਇਹ ਜਨਾਨੀ ਬੁਣ ਰਹੀ ਆ।
ਜੀ।
ਇਹ ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਨੇ ਬੇੜਾ ਗਰਕ ਕਰਕੇ ਰੱਖਤਾ ਜਲੰਧਰ ਦਾ।
ਜੀ। ਹੂੰ ਹੂੰ
ਜਿਹੜੇ ਦਿਲ ਕੀਤਾ ਬਿਲਡਿੰਗ ਨੂੰ ਸੀਲ ਕਰਾ ਦਿੰਦੀ ਆ, ਜਿਹੜਾ ਦਿਲ ਕੀਤਾ ਪੈਸੇ ਲੈ ਕੇ ਬਿਲਡਿੰਗ ਨੂੰ ਖੁਲਾ ਦਿੰਦੀ ਆ। ਪਿੱਛੇ ਜੇ, ਮੈਂ ਨਹੀਂ ਬੋਲ ਰਿਹਾ, ਮੈਨੂੰ ਹੁਣ ਲੋਕਾਂ ਨੇ ਅਖਬਾਰਾਂ ਦੀਆਂ ਕਟਿੰਗਸ ਭੇਜੀਆਂ, ਪੰਜਾਬ ਕੇਸਰੀ, ਜਗਬਾਣੀ ਜੀ, ਸਾਰੀਆਂ ਅਖਬਾਰਾਂ ਦੇ ਵਿੱਚ ਵੱਡੇ ਹੈਡਲਾਈਨਸ ਆਈਆਂ ਕਿ ਜਲੰਧਰ ਕੈਂਟ ਹਲਕੇ ਦੀਆਂ ਇੰਨੀਆਂ ਬਿਲਡਿੰਗਾਂ ਸੀਲ ਕਰ ਦਿੰਦੇ ਆ, ਫਿਰ ਪੈਸੇ ਲੈ ਦਿੰਦੇ, ਖੋਲ ਦਿੰਦੇ ਆ।
ਜੀ ਜੀ
ਇੱਕ ਇੱਕ ਚੀਜ਼ ਦੀ ਇਨਕੁਆਇਰੀ ਕਰਾਉਂਗਾ ਸਕਸੈਨਾ ਸਾਹਿਬ, ਤੁਹਾਡੇ ਨਾਲ ਵਾਅਦਾ ਕਰਦਾ, ਆਪਣੇ ਪਿਓ ਦਾ ਪੁੱਤ ਨਹੀਂ ਹੋਊਗਾ, ਮੇਰੀਆਂ ਰਗਾਂ 'ਚ ਆਪਣੇ ਪਿਓ ਦਾ ਖੂਨ ਨਹੀਂ ਹੋਊਗਾ।
ਜੀ
ਜੇ ਡੇਢ ਪੌਣੇ ਦੋ ਸਾਲ ਬਾਅਦ ਜਦੋਂ ਅਕਾਲੀ ਦਲ ਦੀ ਸਰਕਾਰ ਆਈ, ਇਹਦੇ ਜੁੰਡੇ ਫੜ ਕੇ ਜਮਸ਼ੇਰ ਥਾਣੇ 'ਚ ਹੀ, ਜਿੱਥੇ ਕਮਾਂਡ ਕਰਦੀ, ਉਸੇ ਥਾਣੇ 'ਚ ਪਰਚਾ ਦੇ ਕੇ ਇਹਨੂੰ ਹਵਾਲਾਤ 'ਚ ਵਾੜੂੰਗਾ, ਮੇਰਾ ਵਾਅਦਾ ਹੈ।
ਵਾਲੀ ਸਾਹਿਬ, ਨਸ਼ੇ ਛੁਡਾਊ ਕੇਂਦਰ ਵਿੱਚ ਜੋ ਇਸ ਟਾਈਮ ਜੋ ਰੇਡ ਪਈ ਹੈ, ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਜਿਹੜੇ ਹੁਣ ਸੀਪੀ ਧਨਪ੍ਰੀਤ ਕੌਰ ਮੈਡਮ ਜੀ ਆਏ, ਉਹਨਾਂ ਨੇ ਬੜਾ ਵੱਡਾ ਇੱਕ ਹੌਸਲਾ ਜਿਹਾ ਰੱਖਿਆ। ਤੁਹਾਨੂੰ ਲੱਗਦਾ ਕਿ ਜੀ ਇਹ ਦੱਸ ਕੇ ਜੀ
ਇੱਕ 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 ਤੁਹਾਨੂੰ ਗੱਲ ਦੱਸਾਂ ਸਕਸੈਨਾ ਸਾਹਿਬ, ਮੈਂ ਪਹਿਲਿਆਂ ਦੀ ਤਾਂ ਗੱਲ ਨਹੀਂ ਜੀ ਕਰਨਾ ਚਾਹੁੰਦਾ।
ਜੀ
ਮੈਡਮ ਧਨਪ੍ਰੀਤ ਕੌਰ ਦਾ ਮੈਂ ਕੋਈ ਮੇਰਾ ਉਹਨਾਂ ਨਾਲ ਪਰਸਨਲ ਤੌਰ ਤੇ, ਜਾਤੀ ਤੌਰ ਤੇ ਕੋਈ ਰਿਸ਼ਤਾ ਨਹੀਂ, ਪਰ ਚੰਗੇ ਨੂੰ ਚੰਗਾ ਕਹਿਣਾ ਸਾਨੂੰ ਗੁਰੂ ਸਾਹਿਬ ਦਾ ਵੀ ਹੁਕਮ ਹੈ।
ਬਿਲਕੁਲ ਹੂੰ ਬਿਲਕੁਲ
ਜੇ ਅਸੀਂ ਚੰਗੇ ਨੂੰ ਵੀ ਮਾੜਾ ਕਹਾਂਗੇ, ਅਸੀਂ ਪਤਾ ਨਹੀਂ ਕਿੱਥੇ ਭਰਾਂਗੇ। ਮੈਡਮ ਧਨਪ੍ਰੀਤ ਕੌਰ ਦਾ ਮੈਂ ਜਿੰਨਾ ਸੁਣਿਆ, ਇੱਕ ਅੱਧੀ ਵਾਰੀ ਮੈਂ ਉਹਨਾਂ ਕੋਲ ਕੋਈ ਪਰਸਨਲ ਨਹੀਂ, ਲੋਕਾਂ ਦੇ ਜਿਹੜੇ ਪਬਲਿਕ ਦੇ ਕੰਮ ਲੈ ਕੇ ਵੀ ਗਿਆ, ਉਸ ਲੇਡੀ ਨੇ ਬੜੇ ਹੀ ਠੰਡੇ ਸੁਭਾਅ ਨਾਲ ਕੰਮ ਸੁਣਿਆ ਵੀ ਔਰ ਉੱਤੇ ਗੌਰ ਵੀ ਕੀਤਾ।
ਹੂੰ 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 ਹੂੰ
ਔਰ ਜਿੰਨਾ ਕੁ ਮੈਂ ਉਹਨਾਂ ਦੀ ਰੈਪੂਟੇਸ਼ਨ ਬਾਰੇ ਅਫਸਰਾਂ ਕੋਲ ਸੁਣਦਾ, ਜਿੰਨਾ ਕੁ ਮੈਂ ਜਾਣਦਾ, she is very honest lady, ਬਹੁਤ ਚੰਗੇ ਇਨਸਾਨ ਆ ਔਰ ਇੱਕ ਗੁਰੂ ਬਿਰਤੀ ਵਾਲਾ ਇਨਸਾਨ।
ਹੂੰ ਹੂੰ ਜੀ
ਇਹ ਉਹਨਾਂ ਨੇ ਆ ਕੇ ਰੇਡ ਕੀਤੀ ਹੈ।
ਹੂੰ
ਮੈਂ ਬੜਾ ਵੱਡਾ ਇੱਕ ਕ੍ਰੈਡਿਟ ਉਹਨਾਂ ਨੂੰ ਦਿੰਦਾ ਕਿ ਉਹਨਾਂ ਦੀ ਦੇਖੋ, ਜਰਨੈਲ ਨੂੰ ਅਵਾਰਡ ਮਿਲਦਾ ਹੁੰਦਾ, ਫੌਜਾਂ ਕੰਮ ਕਰਦੀਆਂ, ਐਸਐਚਓ ਨੇ ਜੇ ਫੜਨਾ ਹੁੰਦਾ ਛੇ ਮਹੀਨੇ ਪਹਿਲਾਂ ਫੜ ਲੈਂਦਾ।
ਹੂੰ ਜੀ ਬਿਲਕੁਲ। ਉਹ ਵੀ ਇਸ ਤੋਂ ਪਹਿਲਾਂ ਵੀ ਸੀਪੀ ਰਹੇ ਨੇ, ਕਾਫੀ ਰਹੇ ਨੇ।
ਇਹ ਤੋਂ ਪਹਿਲਾਂ ਵੀ ਮੈਂ ਉਹਨਾਂ ਬਾਰੇ ਕੋਈ ਕਮੈਂਟ ਹੀ ਨਹੀਂ ਕਰਦਾ ਜੀ। ਮੈਡਮ ਧਨਪ੍ਰੀਤ ਕੌਰ ਨੂੰ ਸਲੂਟ ਹੈ, she is honest lady. ਮੈਂ ਕਹਿੰਦਾ ਜੀ, ਜਿੱਦਣ ਮੇਰੇ ਕੋਲ ਕੋਈ ਉਹਨਾਂ ਦੀ ਗੱਲ ਆ ਗਈ, ਮੈਂ ਡਰਨ ਵਾਲਾ ਹੈ ਨਹੀਂ ਜੀ।
ਜੀ
ਮੈਂ ਪਹਿਲਾਂ ਵੀ ਬੜਾ ਕੁਝ ਝੱਲਿਆ ਤੇ ਮੈਨੂੰ ਕੋਈ ਲੋੜ ਹੀ ਨਹੀਂ, ਮੈਂ ਤਾਂ ਸਰੇਆਮ ਬੋਲੂੰਗਾ ਕਿ ਆਹ ਗੱਲ ਸਾਹਮਣੇ ਆਈ, ਪਰ ਮੈਡਮ ਨੂੰ ਸਲੂਟ ਆ ਕਿ ਉਹਨੇ ਚੰਗਾ ਕੰਮ ਕੀਤਾ।
ਹੂੰ ਕੀ ਤੁਹਾਨੂੰ ਲੱਗਦਾ ਕਿ ਇਸ ਮਸਲੇ ਨੂੰ ਦਬਾਉਣ 'ਚ ਹਰ ਤਰ੍ਹਾਂ ਦੇ ਕੋਸ਼ਿਸ਼ ਆਪ ਦੇ ਹੋਰ ਵੀ ਲੀਡਰ ਨਾਲ ਜੁੜੇ ਹੋਣਗੇ, ਦਬਾਉਣ ਦੀ ਕੋਸ਼ਿਸ਼ ਕਰ ਰਹੇ ਕਿ ਮਸਲਾ ਦਬਿਆ ਜਾਏ?
ਮਹਾਰਾਜ ਜੀ, ਮੈਨੂੰ ਫੋਨ ਤਿੰਨਾਂ ਦਿਨਾਂ ਦੇ ਵਿੱਚ ਤੀਹ ਆ ਗਏ ਕਿ ਚੁੱਪ ਕਰ ਜਾਓ, ਨਾ ਬੋਲੋ।
ਜੀ ਹੂੰ
ਤੇ ਮੈਂ ਕਿਹਾ ਕਿਉਂ ਚੁੱਪ ਕਰ ਜਾਓ?
ਹੂੰ ਹੂੰ
ਜੇ ਮੈਨੂੰ ਸ਼ਾਇਦ ਕੱਲ ਦੇ ਫੋਨ ਨਾ ਆਉਂਦਾ, ਮੈਂ ਅੱਜ ਵੀ ਨਾ ਬੋਲਦਾ ਜੋ ਸ਼ਬਦਾਵਲੀ ਬੋਲੀ ਹੈ ਜਮਸ਼ੇਰ ਥਾਣੇ ਦੀ।
ਜੀ ਜੀ ਹੂੰ ਹੂੰ
ਮੈਂ ਤੁਹਾਡੇ ਨਾਲ ਵਾਅਦਾ ਕਰ ਲਿਆ, ਤੁਸੀਂ ਵੀ ਇੱਥੇ ਡੇਢ ਸਾਲ ਤੱਕ ਭੱਜਾ ਜਾਣਾ, ਸਰਕਾਰ ਬਦਲ ਜਾਣੀ ਹੈ, ਜੇ ਇਹਨੂੰ ਅੰਦਰ ਨਾ ਦੇਊਂਗਾ ਤੇ ਤੁਸੀਂ ਮੈਨੂੰ ਫੜ ਲਿਓ ਆ ਕੇ।
ਜੀ ਹੂੰ ਹੂੰ ਜਿਹੜਾ ਹੁਣ ਖੁਲਾਸਾ ਕੀਤਾ, ਜਿਸ ਤਰੀਕੇ ਨਾਲ ਵੀ ਕੀਤਾ, ਉਹ ਜਿਹੜੀ ਐਪਲੀਕੇਸ਼ਨ ਤੁਹਾਨੂੰ ਤੁਸੀਂ ਕਿਹਾ ਕਿ ਪਹਿਲਾਂ ਵੀ ਕਾਫੀ ਐਪਲੀਕੇਸ਼ਨਾਂ ਜਾ ਚੁੱਕੀਆਂ, ਕੰਪਲੇਂਟਾਂ ਜਾ ਚੁੱਕੀਆਂ, ਅਜੇ ਤੱਕ ਕਿਸੇ ਆਫੀਸਰ ਨੇ ਕਿਸੇ ਤਰ੍ਹਾਂ ਦੀ ਕੋਈ ਕੁਝ ਕਾਰਵਾਈ ਨਹੀਂ ਕੀਤੀ। ਜਿਹੜੀ ਇਹ ਐਪਲੀਕੇਸ਼ਨ ਤੇ ਕਾਰਵਾਈ ਹੋਈ ਹੈ, ਤੁਹਾਡੇ ਮੁਤਾਬਿਕ ਇਹ ਕਿਹੜੀ ਐਪਲੀਕੇਸ਼ਨ ਹੈ ਕਿ ਤੁਰੰਤ ਹੀ ਕਾਰਵਾਈ ਹੋ ਗਈ ਸਰ? ਕਿਹਦੇ ਵੱਲੋਂ ਦਿੱਤੀ ਗਈ ਜਾਂ ਕਿਸ ਤਰ੍ਹਾਂ?
ਇਹ ਦੇਖੋ, ਇਹ ਦੇਖੋ, ਇਹ ਇਹ ਇਹਦੇ ਬਾਰੇ ਹੁਣ ਜੀ
ਇਹ ਸਿੱਧੀ ਸੀਪੀ ਸਾਹਿਬ ਨੇ ਦਿੱਤੀ ਗਈ ਜਾਂ ਸਿੱਧੀ ਆਪਣੇ?
ਨਹੀਂ ਜੀ, ਇਹ ਸੀਐਮ ਸਾਹਿਬ ਤੋਂ ਮਾਰਕ ਹੋ ਕੇ ਆਈ ਹੈ।
ਤੇ ਸਰ, ਸੀਐਮ ਸਾਹਿਬ ਤੋਂ ਮਾ
ਇਹ ਸੀਐਮ ਸਾਹਿਬ ਦੇ ਆਰਡਰ ਆਏ ਆ ਜੀ, ਆਹ ਚੈੱਕ ਕਰੋ, ਤੇ ਅੱਗੋਂ ਆਈਪੀਐਸ ਅਫਸਰ ਕਮਿਸ਼ਨਰ ਉਦਾਂ ਦੀ ਹੁੰਦੀ ਚੋਰ, ਤੇ ਉਹ ਕਹਿੰਦੀ ਕਿ ਨਹੀਂ ਜੀ ਸਰ, ਕੁਝ ਨਹੀਂ ਚੱਲਦਾ ਪਿਆ ਉੱਥੇ, ਮੈਂ ਚੈੱਕ ਕਰ ਲਿਆ।
ਹੂੰ ਹੂੰ ਜੀ
ਉਹ ਪਹਿਲਾਂ ਫੋਨ ਕਰਕੇ ਅਲਰਟ ਕਰ ਦਿੰਦੀ, ਭਾਈ ਮੈਂ ਰੇਡ ਕਰਨ ਲੱਗੀ, ਭਾਜੋ।
ਜੀ ਜੀ ਜੀ।
ਤਰੀਕੇ ਤਾਂ ਪੁਲਿਸ ਕੋਲ ਸਾਰੇ ਆ, ਪਰ ਸੀਐਮ ਨੇ ਐਪਲੀਕੇਸ਼ਨ ਉਹਨੂੰ ਸੀਪੀ ਨੂੰ ਕਿਹਾ, ਸੀਪੀ ਨੇ ਆਪਣੀ ਇਮਾਨਦਾਰੀ ਨਾਲ ਡਿਊਟੀ ਕੀਤੀ।
ਬੜਾ ਅਸੀਂ ਇਸ ਵਾਲੇ ਸਾਹਿਬ, ਇਸ ਗੱਲ ਤੇ ਅਸੀਂ ਸੀਪੀ ਜਲੰਧਰ ਜਿਹੜੀ ਨਵੀਂ ਆਈ ਮੈਡਮ ਆਈ, ਉਹਦੀ ਬਹਾਦਰੀ ਅਸੀਂ ਪੇਸ਼ਕਸ਼ ਕਰਦੇ ਕਿ ਵਾਕਈ ਉਹਦੀ ਬਹਾਦਰੀ ਹੈ ਕਿ ਬਿਨਾਂ ਦੱਸੇ ਉਹਨੂੰ।
ਇੱਥੇ ਕਰਕੇ ਤਾਂ ਸੀਪੀ ਨੂੰ ਸਲੂਟ। ਗ੍ਰੇਟ। ਔਰ ਇੱਕ ਗੱਲ ਮੈਂ ਤੁਹਾਨੂੰ ਵੀ ਕਹੂੰਗਾ, ਪ੍ਰੈਸ ਵਾਲੇ ਮੈਨੂੰ ਤਾਂ ਬਥੇਰਾ ਕੁਝ ਪੁੱਛੀ ਜਾਂਦੇ ਆ, ਇਸ ਗੱਲ ਦੀ ਬਾਈਟ ਹੁਣ ਜਾ ਕੇ ਐਸਐਚਓ ਕੋ, ਡੀਐਸਪੀ ਕੋ ਲੈ ਕੇ ਆਈਓ, ਜ਼ਰੂਰ ਲਾਈਓ।
ਜੀ ਜੀ ਬਿਲਕੁਲ ਬਿਲਕੁਲ
ਇਹਦੇ ਮੇਰੇ ਨਾਲ ਹੀ ਜਦੋਂ ਤੁਸੀਂ ਮੇਰਾ ਵੀਡੀਓ ਪਾਉਂਗੇ ਨਾ, ਵੀਡੀਓ ਦੇ ਵਿੱਚ ਐਂਡ 'ਚ ਉਹਨਾਂ ਦੇ ਵੀ ਦੋ ਦੋ ਅੱਖਰ ਬੋਲ ਕੇ ਪਾਓ ਕਿ ਐਸਐਚਓ ਡੀਐਸਪੀ ਕੀ ਕਹਿੰਦਾ ਇਸ ਗੱਲ ਬਾਰੇ।
ਜੀ ਮਸਲਾ ਕੀ ਕਹਿੰਦੇ? ਬਿਲਕੁਲ
ਇਹ ਸਵਾਲ ਪੁੱਛੋ ਕਿ ਭਾਈ ਤੂੰ ਕਿਉਂ ਨਹੀਂ ਫੜਿਆ ਪਹਿਲਾਂ, ਡੀਐਸਪੀ ਨੂੰ ਕਹੋ ਤੂੰ ਕਿਉਂ ਨਹੀਂ ਫੜਿਆ, ਪੁੱਛਿਓ, ਪਾਇਓ ਉਹਨਾਂ ਦੇ ਕਮੈਂਟਸ ਕੀ ਕਹਿੰਦੇ ਆ।
ਜੀ ਬਿਲਕੁਲ।
ਕਸੂਰ ਕੋਈ ਨਹੀਂ, ਪੁਲਿਸ ਦਾ ਕੀ ਹੈ ਜੀ, ਜਿੰਨੀ ਦੇਰ ਉੱਪਰੋਂ ਲੀਡਰਸ਼ਿਪ ਨਹੀਂ ਸਖਤ ਹੈਗੀ, ਪੁਲਿਸ ਦਾ ਕੀ ਕਸੂਰ ਆ?
ਹੂੰ
ਇੱਕ ਗੱਲ ਤਾਂ ਤੁਸੀਂ ਸਹਿਮਤ ਹੋ, ਲੀਡਰਾਂ ਨੂੰ ਡਰ ਕੇ ਚੱਲਣਾ ਚਾਹੀਦਾ।
ਹੂੰ
ਸੁੰਦਰ ਸ਼ਾਮ ਅਰੋੜਾ ਤੇ ਸਰਕਾਰਾਂ ਤੋਂ ਸਾਲ ਬਾਅਦ ਪਰਚਾ ਹੋਇਆ ਪਿਛਲੀ ਕਰਪਸ਼ਨ ਦਾ।
ਹੂੰ
ਭਰਤ ਭੂਸ਼ਣ ਆਸ਼ੂ ਨੇ ਕਰਪਸ਼ਨ ਕੀਤੀ ਨਹੀਂ ਕੀਤੀ, ਮੈਂ ਉਸ 'ਚ ਨਹੀਂ ਜਾਣਾ।
ਬਿਲਕੁਲ। ਹੂੰ
ਆ ਸਰਕਾਰਾਂ ਤੋਂ ਡੇਢ ਸਾਲ ਬਾਅਦ ਜੇ ਉਹਨਾਂ ਵਰਗੇ ਧਨਾੜ ਬੰਦਿਆਂ ਤੇ ਧਨਾੜ ਲੀਡਰਾਂ, ਉਹ ਇਹ ਤਾਂ ਹੈ ਹੀ ਕਿਸੇ ਘੜੇ ਦੀ ਢੱਕਣ ਨਹੀਂ ਗੀ।
ਤੇ ਬਿਲਕੁਲ। ਹੂੰ
ਕੱਲ ਦੀ ਜੰਮੀ ਉਹ ਲੀਡਰ ਹੈ, ਕੱਲ ਖਤਮ ਹੋ ਜਾਣੀ ਹੈ। ਇਹ ਕਿਹੜੇ ਭੁਲੇਖੇ 'ਚ ਡੇਢ ਸਾਲ ਰਹਿ ਗਿਆ।
ਸਰਕਾਰ ਸਰਕਾਰ ਨੂੰ ਕੀ ਲੱਭਦਾ ਪਿਆ ਜਾਂ ਕੀ ਹੈ ਕਿ ਸਰਕਾਰ ਨੂੰ ਜੋ ਸਾਹਮਣੇ ਦਿਖ ਰਿਹਾ ਉਹਦੇ ਬਾਵਜੂਦ ਵੀ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੈ।
ਮੈਂ ਤਾਂ ਹੈਰਾਨ ਆ ਜੀ। ਦੇਖੋ, ਇਸ ਗੱਲ ਲਈ ਮੈਂ ਸ਼ੋਰ ਆ ਕਿ ਚੀਫ ਮਿਨਿਸਟਰ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਇਹਨੂੰ ਬਿਲਕੁਲ ਪਸੰਦ ਨਹੀਂ ਕਰਦੇ।
ਜੀ
ਇਸ ਗੱਲ ਦਾ ਮੈਂ ਸ਼ੋਰ ਆ ਪੰਜਾਬ ਦੀ ਲੀਡਰਸ਼ਿਪ ਇਹਨੂੰ ਪਸੰਦ ਨਹੀਂ ਕਰਦੀ।
ਹੂੰ
ਬਸ ਦਿੱਲੀ ਦੇ ਦੋ ਕੁ ਟੱਟ ਭੁੰਜੇ, ਇੱਕ ਰਾਜਸਥਾਨ ਦਾ ਟੱਟ ਭੁੰਜੀਆ ਆ, ਇੱਕ ਉਹ ਉਹਦਾ ਗਾਂ ਕੋਈ ਦਿੱਲੀ ਉਹ ਜਿਹਨੂੰ ਰਿਪੋਰਟ ਕਰਦਾ ਉਹ ਗਾਂ ਆ, ਤਿੰਨ ਕੁ ਬੰਦੇ ਆ, ਉਹਨਾਂ ਨੂੰ ਵੀ ਹੁਣ ਕਹਿੰਦੇ ਆ ਕਿ ਨੈਸ਼ਨਲ ਕਨਵੀਨਰ ਨੇ ਸਾਈਡਲਾਈਨ ਕਰਤਾ ਹੋਇਆ, ਕਹਿੰਦੇ ਹੀ ਆ ਜੀ, ਮੈਨੂੰ ਨਹੀਂ ਪਤਾ, ਇਹਨਾਂ ਦੀ ਪਾਰਟੀ ਦੀ ਇਨਸਾਈਡ ਸਟੋਰੀ ਆ।
ਹੂੰ ਜੀ।
ਇੱਕ ਦੋ ਟੁੱਟ ਭੁੰਜਿਆਂ ਦੇ ਸਿਰ ਤੇ ਭੱਜੀ ਫਿਰਦੀ ਆ ਤੇ ਸੀਐਮ ਸਾਹਿਬ ਕਿਉਂ ਨਹੀਂ ਇੱਥੇ ਐਕਸ਼ਨ ਲੈਂਦੇ? ਚੱਕ ਕੇ ਮਾਰਨ ਇਹਨੂੰ। ਪਰ ਸੀਐਮ ਸਾਹਿਬ ਦੀ ਦੇਖੋ, ਸੀਐਮ ਜਿੰਨਾ ਇਮਾਨਦਾਰੀ ਨਾਲ ਕੰਮ ਕਰਦਾ, ਇਹੋ ਜਿਹੇ ਟਟਪੁੰਜੇ ਲੀਡਰ, ਇਹੋ ਜਿਹੇ ਟੱਟੂ ਭੱਜੂ ਜਿਹੇ ਲੀਡਰ ਇਹੋ ਜਿਹੇ ਖਰਾਬ ਕਰ ਦਿੰਦੇ ਆ ਜੀ ਕੰਮ ਨੂੰ।
ਸੀਐਮ ਸਾਹਿਬ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਕਿ ਉਹਨਾਂ ਦੇ ਨੀਚੇ ਲੀਡਰਸ਼ਿਪ ਕੀ ਕੰਮ ਕਰ ਰਹੀ ਹੈ ਸਰ,
ਕੀ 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 ਕਹਿ ਸਕਦੇ ਆ ਜੀ, ਮੈਂ ਹੁਣ ਸੀਐਮ ਸਾਹਿਬ ਬਾਰੇ ਕੀ ਕਮੈਂਟ ਕਰ ਸਕਦਾ?
ਜਾਂ ਹੁਣ ਉਹਨਾਂ ਨੂੰ ਚਾਨਣਾ ਪਾਇਆ ਜਾਏਗਾ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ?
ਦੇਖੋ, ਪੈਣਾ ਚਾਹੀਦਾ।
ਐਡਾ ਵੱਡਾ ਸਾਡੇ ਜਲੰਧਰ ਸ਼ਹਿਰ ਦੀ ਗੱਲ ਕਰੀਏ, ਜਲੰਧਰ ਸ਼ਹਿਰ ਦੀ ਪੂਰੀ ਸ਼ਾਨ ਹੈ, ਕੈਂਟ ਸ਼ਹਿਰ ਦੇ ਵਿੱਚ ਐਡਾ ਵੱਡਾ।
ਮੇਰੀ ਭਾਜੀ ਮੇਰੀ ਮੇਰੀ ਤੁਸੀਂ ਗੱਲ ਕਰਾ ਦਿਓ ਫੋਨ ਤੇ ਸੀਐਮ ਸਾਹਿਬ ਨਾਲ, ਮੈਂ ਤਾਂ ਹੁਣੇ ਉਹਨਾਂ ਨੂੰ ਕਹਿ ਦੇਣਾ ਸੀਐਮ ਸਾਹਿਬ ਕਿ ਤੁਹਾਡੀ ਰੈਪੂਟੇਸ਼ਨ ਦੀ ਐਸੀ ਤੈਸੀ ਫੇਰਨ ਡਏ ਆ ਇਹੋ ਜਿਹੇ ਲੋਕ, ਇਹਨਾਂ ਤੇ ਨੱਥ ਪਾਓ।
ਜੀ ਜੀ ਹੂੰ
ਮੈਂ ਤਾਂ ਸੀਐਮ ਸਾਹਿਬ ਨੂੰ ਹੁਣੇ ਕਹਿ ਦੇਣਾ ਮੇਰੀ ਗੱਲ ਕਰਾ ਦਿਓ। ਹੁਣ ਮੈਂ ਕਹਾਂਗੇ ਜੇ ਮੈਂ ਘਰੇ ਨਹੀਂ ਨਾ ਜਾ ਸਕਦਾ ਉਹਨਾਂ ਦੇ, ਜਾਂ ਮੈਂ ਦਫ਼ਤਰ ਜਾ ਨਹੀਂ ਸਕਦਾ, ਮੈਂ ਆਪੋਜੀਸ਼ਨ ਲੀਡਰ ਹਾਂ, ਮੈਨੂੰ ਨਹੀਂ ਮਿਲਣਗੇ।
ਹੂੰ
ਗੱਲ ਇਹ ਹੈ,
ਸੀਐਮ ਸਾਹਿਬ ਨੂੰ ਰਿਟਨ ਦੇ ਵਿੱਚ ਕੋਈ ਅਗਲੀ ਕੋਈ ਕਾਰਵਾਈ ਦਿੱਤੀ ਜਾਏਗੀ ਅਗਰ ਤੁਹਾਨੂੰ ਲੱਗਦਾ ਕਿ ਕੋਈ ਪੰਜ ਸੱਤ ਦਿਨ ਤੁਸੀਂ ਵੇਖਦੇ ਹੋ ਕਿ ਕੋਈ ਕਾਰਵਾਈ ਨਹੀਂ ਹੋਈ ਕਿਸੇ ਤਰੀਕੇ ਨਾਲ?
ਮੈਂ ਸਾਰੇ ਮੈਂ ਆਪਣੇ ਲੀਗਲ ਟੀਮ ਨੇ ਮੈਂ ਦੇਖ ਲਿਆ ਜੀ ਪੰਜ ਸੱਤ ਦਿਨ। ਕੱਲ ਮੈਂ ਆਪਣੀ ਲੀਗਲ ਟੀਮ ਨੂੰ ਕਹਿ ਦਿੱਤਾ ਕਿ ਇੱਕ ਮੈਮੋਰੰਡਮ ਬਣਾ ਦਿਓ।
ਹੂੰ ਜੀ।
ਮੈਂ ਸੀਐਮ ਸਾਹਿਬ ਨੇ ਮੈਨੂੰ ਮਿਲਣ ਦਾ ਮੈਨੂੰ ਉਮੀਦ ਦਾ ਟਾਈਮ ਨਹੀਂ ਦੇਣਾ, ਮੈਂ ਉਹਨਾਂ ਨੂੰ ਬਾਈ ਪੋਸਟ ਇੱਕ ਮੈਮੋਰੰਡਮ ਕਰਕੇ ਸਾਰੀ ਵੀਡੀਓ ਨੂੰ ਦਿਖਾ ਕੇ ਇੱਕ ਮੈਮੋਰੰਡਮ ਮੈਂ ਪੋਸਟ ਕਰ ਦੇਣਾ, ਇੱਕ ਮੈਮੋਰੰਡਮ ਮੈਂ ਡੀਸੀ ਜਲੰਧਰ ਨੂੰ ਦੇ ਦੇਣਾ ਕਿ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਹੂੰ ਹੂੰ ਜੀ ਜੀ ਹੂੰ
ਉਹ ਕਹਿੰਦੇ ਹੁੰਦੇ ਅਸੀਂ ਆਪਣੇ ਕਰਮ ਕਰਨੇ, ਅੱਗੇ ਤੇਰੇ ਭਾਗ ਲੱਛੀਏ।
ਪਾਗਲ।
ਅੱਗੇ ਭਗਵਾਨ ਅੱਗੇ ਭਗਵੰਤ ਸਿੰਘ ਮਾਨ ਨੂੰ ਪਤਾ ਕੀ ਕਰਨਾ, ਕੀ ਕਰ ਦੇਣਗੇ। ਇਹੋ ਜਿਹੀ ਤੇ ਕਾਰਵਾਈ ਚੰਗੇ ਰਹਿ ਜਾਣਗੇ, ਨਹੀਂ ਕਰ ਦੇਣਗੇ, ਮੇਰੀ ਸਿਰ ਤੇ ਕੀ ਸਰ, ਮੇਰੀ ਪਰਸਨਲ ਦੁਸ਼ਮਣ ਤਾਂ ਹੈ ਨਹੀਂ, ਸੁਸਾਇਟੀ ਦੀ ਦੁਸ਼ਮਣ ਆ।
ਜੀ, ਜੀ। ਬਿਲਕੁਲ।
ਜੇ ਇਹ ਨਹੀਂ ਕਾਰਵਾਈ ਕਰਨਗੇ, ਡੇਢ ਸਾਲ ਬਾਅਦ ਅਸੀਂ ਆ ਜਾਣਾ, ਅਸੀਂ ਕਰ ਦਿਆਂਗੇ। ਕਾਰਵਾਈ ਤਾਂ ਹੋਣੀ ਹੈ।
ਜੀ
Justice will be delivered either today or tomorrow.
Sir, ਵਾਲੀ ਸਾਹਿਬ, ਗੱਲ ਦੀ ਸਮਝ ਨਹੀਂ ਲੱਗੀ ਕਿ ਜਦੋਂ ਧਨਪ੍ਰੀਤ ਕੌਰ ਮੈਡਮ ਨੇ ਇੱਕ ਰੇਡ ਪਵਾਈ ਹੈ, ਸਾਰਾ ਐਕਸ਼ਨ ਲਿਆ, ਆਪਣੇ ਯੂਥ ਦੇ ਨਾਲ ਲਿਆ, ਉਹਦੇ ਬਾਵਜੂਦ ਸਭ ਕੁਝ ਪ੍ਰੂਫ ਹੋਣ ਦੇ ਸਾਹਮਣੇ ਵੀ ਫਿਰ ਅਗਲੀ ਕਾਰਵਾਈ ਕਿਉਂ ਨਹੀਂ ਕੀਤੀ ਹੈ? ਕਿਉਂ ਪਤਾ ਨਹੀਂ ਸਮਝ ਲਓ ਕਿ ਸਾਰਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ।
ਇਹ ਸੀਪੀ ਸਾਹਿਬ ਨੂੰ ਪੁੱਛੋ ਜੀ।
ਜੀ।
ਇਹ ਉਹ ਜ਼ਿਆਦਾ ਬੈਟਰ ਦੱਸ ਸਕਦੇ ਆ।
ਜੀ।
ਇਹ ਉਹਨਾਂ ਦਾ ਉਹਨਾਂ ਨੂੰ ਕੁਐਸਚਨ ਪਰਫੈਕਟਲੀ ਪੁੱਛੋ ਕਿ ਕਿਉਂ ਨਹੀਂ ਹੁੰਦੀ। ਮੈਂ ਉਹਨਾਂ ਨੂੰ
ਇੱਕ ਬੰਨੇ ਤੁਹਾਡੇ ਸੂਤਰਾਂ ਮੁਤਾਬਿਕ ਇਹ ਗੱਲ ਬਾਹਰ ਨਿਕਲੀ ਗਈ ਹੈ ਕਿ ਮੈਂ ਉਹ ਜਿਹੜਾ ਓਨਰ ਹੈ, ਜਿਹਨੂੰ ਫੜਿਆ, ਅਰੈਸਟ ਕੀਤਾ ਗਿਆ, ਇੱਕ ਬੰਨੇ ਤੋਂ ਸੂਤਰਾਂ ਦਾ ਉਹ ਵੀਡੀਓ ਨਹੀਂ ਹੈ ਕਿ ਆਪਣੇ ਕੋਲ ਹੈਗੀ ਜਾਂ ਸੁਣਨ ਚ ਆਇਆ ਕਿ ਇੱਕ ਬੰਨੇ ਕਹਿ ਰਿਹਾ ਕਿ ਮੇਰਾ ਦਸ ਲੱਖ ਰੁਪਏ ਮਹੀਨਾ ਜਾਂਦਾ, ਦੂਜੇ ਬੰਨੇ ਦੂਸਰੀ ਵੀਡੀਓ ਚ ਕਹਿ ਰਿਹਾ ਕਿ ਮੈਂ ਕਿਸੇ ਨੂੰ ਜਾਣਦਾ ਨਹੀਂ।
ਤੇ ਹੁਣ ਉਹ ਕੀ ਕਵੇ ਵਿਚਾਰਾ ਕਿ ਮੈਂ ਜਾਣਦਾ? ਹੁਣ ਉਹ ਇੱਕ ਵਾਰੀ ਉਹਨੇ ਰੌਲਾ ਪਾ ਲਿਆ, ਫਿਰ ਪੁਲਿਸ ਨੇ ਉਹਨੂੰ ਆਸ਼ਵਾਸਨ ਤੋਂ ਦਵਾਤਾ, ਜੋ ਕਹਿਤਾ। ਦੇਖੋ, ਹੁਣ ਇੱਕ ਤਾਂ ਪੁਲਿਸ ਲਿਆ ਕੇ ਇੰਟਰੋਗੇਟ ਕਰਦੀ ਹੈ, ਮਤਲਬ ਪੁਲਿਸ ਕੋਲ ਜਿੰਨੀ ਦੇਰ ਤੱਕ ਚਾਰ ਪੰਜ ਛੇ ਦਿਨ, ਜਿੰਨੀ ਦੇਰ ਪੁਲਿਸ ਰਿਮਾਂਡ ਚ ਆ, ਪੁਲਿਸ ਹੀ ਮਾਲਕ ਆ ਨਾ।
ਕੀ ਲੱਗਦਾ ਕਿ ਆਪ ਆਪਣੀ ਛਵੀ ਬਚਾਉਣ ਵਾਸਤੇ ਕਿਤੇ ਨਾ ਕਿਤੇ ਕੋਈ ਕਾਰਵਾਈ ਨਹੀਂ ਕਰੇਗੀ ਕਿ ਸਾਡੀ ਛਵੀ ਤੇ ਦਾਗ ਲੱਗ ਜਾਏਗਾ?
ਮੈਨੂੰ ਮੈਨੂੰ ਦੇਖੋ, ਮੈਨੂੰ ਨੱਬੇ ਪਰਸੈਂਟ ਉਮੀਦ ਨਹੀਂ ਕਰ ਰਹੇ, ਦਸ ਪਰਸੈਂਟ ਆ ਜੇ ਸੀਐਮ ਸਾਹਿਬ ਐਕਸ਼ਨ ਮੂਡ ਚ ਆ ਜਾਣ।
ਹੂੰ।
ਉਹ ਬੰਦਾ ਮੂਡੀ ਆ, ਕਿਉਂਕਿ ਮੈਂ ਤਾਂ ਸਮਾਂ ਉਹਨਾਂ ਬਤਾਇਆ, ਉਹ ਬੰਦਾ ਮੂਡੀ ਆ, ਜੇ ਉਹਦਾ ਮੂਡ ਚ ਆ ਗਿਆ ਫਿਰ ਤਾਂ ਇੱਕ ਮਿੰਟ ਚ ਡਿਸੀਜਨ ਲੈਣਗੇ, ਚੱਕ ਦਿਓ ਫੱਟੇ, ਫੜ ਕੇ ਇਹਨੂੰ ਅੰਦਰ ਦੇ ਦਿਓ, ਇਹ ਕਰ ਦਿਓ, ਉਹ ਕਰ ਦਿਓ।
ਹੂੰ।
ਪਰ ਵਿਚਾਰਿਆਂ ਤੇ ਦਿੱਲੀ ਦਾ ਦਬਾਅ ਬਹੁਤ ਆ ਤੇ ਕਰਨਗੇ।
ਦਿੱਲੀ ਦਾ ਦਬਾਅ ਜਲੰਧਰ ਪੰਜਾਬ 'ਚ ਚੱਲੇਗਾ, ਪੰਜਾਬ ਕਿਸ ਤਰ੍ਹਾਂ ਚੱਲੇਗਾ?
ਚਲੋ, ਦਿੱਲੀ ਦੇ ਦਬਾਅ ਦੀ ਗੱਲ ਸੁਣਾ ਦਿੰਦਾ।
ਜੀ।
ਪਰਸੋਂ ਮੈਂ ਇੱਕ ਫੇਸਬੁੱਕ ਦੇਖ ਰਿਹਾ ਸੀ, ਦਿੱਲੀ ਦੀ ਰਿਜੈਕਟਡ ਲੀਡਰ, ਧੱਕੇ ਮਾਰ ਕੇ ਜਿਹੜਾ ਦਿੱਲੀ ਵਾਲਿਆਂ ਨੇ ਜਿਹਨੂੰ ਬਾਹਰ ਕੱਢਿਆ, ਰਾਖੀ ਬਿਰਲਾ, ਅਹ ਕੋਈ ਐਮਐਲਏ ਰਹੀ ਹੈ, ਸ਼ਾਇਦ ਡਿਪਟੀ ਸਪੀਕਰ ਵੀ ਰਹੀ ਪੰਜਾਬ ਵਿਧਾਨ ਸਭਾ, ਉਹਨੂੰ ਜਲੰਧਰ 'ਚ, ਜਲੰਧਰ ਦੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਚਾਹੇ ਉਹ ਜ਼ਿਲ੍ਹਾ ਪ੍ਰਧਾਨ, ਚਾਹੇ ਉਹ ਮੰਤਰੀ, ਚਾਹੇ ਐਮਐਲਏ, ਚਾਹੇ ਚੇਅਰਮੈਨ, ਕੋਈ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਉਹ ਸਾਹਿਬ ਦੇ ਰਹੇ।
ਹੂੰ ਜੀ।
ਤੁਸੀਂ ਮੰਦਰਾਂ 'ਚ ਜਾਂਦੇ ਹੋਵੋਗੇ, ਗੁਰਦੁਆਰਾ ਸਾਹਿਬ 'ਚ ਜਾਂਦੇ ਹੋਵੋਗੇ, ਤੁਹਾਨੂੰ ਸਤਿਕਾਰ ਦਿੰਦੇ ਆ, ਸਰੋਪਾ ਦਿੰਦੇ ਆ। ਉਹ ਤੁਹਾਨੂੰ ਸਰੋਪਾ ਤਾਂ ਦਿੰਦੇ ਆ ਕਿ ਤੁਸੀਂ Aaj Tak ਚੈਨਲ ਚਲਾ ਰਹੇ ਹੋ, ਲੋਕਾਂ ਦੀ ਆਵਾਜ਼ ਬਣ ਕੇ ਉੱਭਰ ਰਹੇ ਹੋ, ਬੜਾ ਚੰਗਾ ਕੰਮ ਕਰ ਰਹੇ ਹੋ, ਆਹ ਲਓ ਗੁਰੂ ਸਾਹਿਬ ਦੀ ਬਖਸ਼ਿਸ਼।
ਜੀ, ਜੀ। ਮਾਨ ਸਨਮਾਨ।
ਤੁਹਾਨੂੰ ਪੰਜਾਬ 'ਚ ਤੁਸੀਂ ਕੰਮ ਕਰ ਦੇਣਾ ਸਰੋਪਾ। ਕਿਤੇ ਮੈਂ ਜਾਣਾ, ਮੈਨੂੰ ਵੀ ਦਿੰਦੇ ਹੋਣਗੇ। ਮੈਂ ਤਾਂ ਚਰਨਾਂ ਦੀ ਧੂੜ ਵੀ ਹੈ ਨਹੀਂ, ਕੁਛ ਕਰਦਾ ਵੀ ਬਹੁਤ ਕੁਛ ਕਰਦਾ ਹੀ ਨਹੀਂ ਜੀ, ਤਾਂ ਵੀ ਮੈਨੂੰ ਮਾਨਤਾਨ ਕਰਦੇ ਕਿ ਤੂੰ ਪੰਜਾਬੀ ਹੈ, ਸਰੋਪਾ ਦਿੰਦੇ ਆ।
ਜੀ।
ਮੈਨੂੰ ਇਹ ਦੱਸੋ, ਰਾਖੀ ਬਿਰਲਾ ਦਾ ਜਲੰਧਰ 'ਚ ਕੀ ਦੇਣਾ ਰਾਖੀ ਬਿਰਲਾ ਦੇ? ਰਾਖੀ ਬਿਰਲਾ ਜਲੰਧਰ 'ਚ ਪਹਿਲੀ ਦੂਜੀ ਵਾਰੀ ਆਈ, ਪੰਜਾਬ ਦਾ ਕੁੱਤਾ ਵੀ ਉਹਨੂੰ ਨਹੀਂ ਜਾਣਦਾ। ਉਹਦੀ ਪੰਜਾਬ ਪੰਜਾਬੀਅਤ ਨੂੰ ਕੋਈ ਦੇਣ ਨਹੀਂ। ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦਾ ਸਰੋਪਾ ਉਹਨੂੰ ਕਿਉਂ ਦਿੱਤਾ ਗਿਆ?
ਤੁਸੀਂ ਬੁੱਕੇ ਦਿਓ ਉਹਨੂੰ, welcome ਕਰੋ। ਤੁਹਾਡੀ ਜਾਣ ਪਛਾਣ ਦੀ ਲੇਡੀ ਆ, ਤੁਹਾਡੇ ਜਾਣ ਪਛਾਣ ਦੀ ਲੀਡਰ ਆ, ਦਿਓ, ਮੇਰਾ ਢਿੱਡ ਨਹੀਂ ਦੁਖਦਾ। ਪਰ ਮੇਰਾ ਢਿੱਡ ਉਦੋਂ ਬਹੁਤ ਦੁਖਦਾ ਜਦੋਂ ਤੁਸੀਂ ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦਾ ਸਰੋਪਾ ਉਹਨੂੰ ਦਿੱਤਾ। ਕਿਉਂ ਦਿੱਤਾ? ਉਹਦੀ ਕੌਮ ਨੂੰ ਕੀ ਦੇਣਾ, ਉਹਦੀ ਪੰਜਾਬ ਨੂੰ ਕੀ ਦੇਣਾ, ਉਹਦੀ ਪੰਜਾਬੀਅਤ ਨੂੰ ਕੀ ਦੇਣਾ? ਉਹਨੂੰ ਕਹੋ ਮੇਰੇ ਨਾਲ ਬੈਠ ਕੇ ਪੰਜਾਬੀ ਦੇ ਚਾਰ ਅਲਫਾਜ਼ ਹੀ ਬੋਲ ਲੈ, ਮੇਰੇ ਬਰਾਬਰ ਪੰਜਾਬੀ ਬੋਲ ਕੇ ਵਿਖਾ, ਮੇਰੇ ਬਰਾਬਰ ਪੰਜਾਬੀ ਲਿਖ ਕੇ ਦਿਖਾ, ਪੰਜਾਬੀ ਦਾ ਊੜਾ ਐੜਾ ਜ਼ਬਾਨੀ ਸੁਣਾ ਦੇ। ਜਿਹਨੂੰ ਪੰਜਾਬੀ ਦਾ ਊੜਾ ਐੜਾ ਨਹੀਂ ਆਉਂਦਾ ਸ਼੍ਰੀਮਾਨ ਜੀ, ਤੁਸੀਂ ਉਹਨੂੰ ਪੰਜਾਬ 'ਚ ਬੁਲਾ ਕੇ, ਔਰ ਐਮਐਲਏ ਸਾਹਿਬ ਐਡਾ ਵਧੀਆ ਬੰਦਾ ਐਮਐਲਏ, ਉਹਨੂੰ ਸਰੋਪਾ ਦੇ ਰਹੇ, ਯਾਰ ਹੱਦ ਹੋ ਗਈ।
ਜੀ।
ਬੇੜਾ ਗਰਕ ਕਰਕੇ ਰੱਖਤਾ ਇਹਨਾਂ ਲੋਕਾਂ ਨੇ ਪੰਜਾਬ ਦਾ, ਪੰਜਾਬ ਨੂੰ ਉੱਥੇ ਲਿਆ ਕੇ ਸੁੱਟਤਾ ਜਿੱਥੋਂ ਪੰਜਾਬ ਪਤਾ ਨਹੀਂ ਕਦੋਂ ਉੱਭਰੂਗਾ। ਸੋ ਪੰਜਾਬ ਦੇ ਚੀਫ ਮਿਨਿਸਟਰ ਨੂੰ ਮੇਰੀ ਬੇਨਤੀ ਆ, ਸਟੈਂਡ ਲਓ, ਪੰਜਾਬ ਨੂੰ ਆਪਣੇ ਹੱਥਾਂ 'ਚ ਲਓ। ਆਹ ਰਿਜੈਕਟਡ ਮਾਲ ਦਿੱਲੀ ਦਾ, ਜਿਹੜਾ ਦਿੱਲੀ ਉਹਨਾਂ ਨੇ ਲੋਕਾਂ ਨੇ ਜੁੱਤੀਆਂ ਮਾਰ ਕੇ ਜਿਹਨਾਂ ਨੂੰ ਭਜਾ ਕੇ ਕੱਢਿਆ ਬਾਹਰ, ਹੁਣ ਤਾਂ ਅੱਗੇ ਤਾਂ ਉਹਨਾਂ ਨੇ ਵਿਧਾਨ ਸਭਾ ਲੋਕਾਂ ਨੇ ਬੀਜੇਪੀ ਨੂੰ ਦਿੱਤੀ ਸੀ, ਹੁਣ ਤਾਂ ਕਾਰਪੋਰੇਸ਼ਨ ਵੀ ਦਿੱਲੀ ਦੀ ਬੀਜੇਪੀ ਨੂੰ ਦਿੱਤੀ, ਉੱਥੇ ਵੀ ਬੀਜੇਪੀ ਦਾ ਮੇਅਰ ਬਣ ਗਿਆ। ਸੋ ਰਿਜੈਕਟਡ ਮਾਲ ਨੂੰ ਪੰਜਾਬ 'ਚ ਲਿਆ ਕੇ ਤੁਸੀਂ ਨਾ ਸੰਭਾਲੋ, ਇਹਨਾਂ ਨੂੰ ਮਾਰ ਕੇ ਧੱਕੇ ਉੱਥੇ ਭੇਜੋ ਦਿੱਲੀ, ਕੁੱਤੇ ਖਾਣੀ ਵਾਲੀ ਹੋ।
ਮੈਂ ਸੀਐਮ ਸਾਹਿਬ ਦੀ ਕੋਈ ਮਜਬੂਰੀ ਹੈ ਕਿ ਰਿਜੈਕਟਡ ਪੰਜਾਬ ਦੇ ਵਿੱਚ ਉਹਨਾਂ ਨੂੰ ਹਾਈਲਾਈਟ ਕਰਿਆ ਕਿ ਸੀਗਾ ਸੀਐਮ ਸਾਹਿਬ ਨੂੰ ਆਪਣੀ ਸੀਐਮ ਦੀ ਚੇਅਰ ਦਾ ਡਰ ਹੈ?
ਕੀ ਕਹਿ ਸਕਦੇ ਆ ਜੀ ਇਹਦੇ ਬਾਰੇ, ਮੈਂ ਕੀ ਕਹਾਂ ਮਜਬੂਰੀ ਹੋਊਗੀ ਜੀ, ਜਿਹੜਾ ਹੁਣ ਦੇਖੋ ਹੁਣ ਮਜਬੂਰੀ ਹੋ ਸਕਦੀ ਹੋ
ਮਜਬੂਰੀ ਨਾਲ ਪੰਜਾਬ ਚੱਲਦੇ ਨਾ, ਦੱਸੋ ਤੁਸੀਂ।
ਤਾਂ ਹੀ ਪੰਜਾਬ ਦੀ ਅੱਜ ਇਹ ਹਾਲਾਤ ਹੈ। ਅੱਜ ਪੰਜਾਬ ਖੜਾ ਕਿੱਥੇ?
ਬਿਲਕੁਲ।
ਇੰਡਸਟਰੀਲਿਸਟ ਪੰਜਾਬ ਛੱਡ ਕੇ ਭੱਜੀ ਜਾਂਦਾ, ਸਮਾਲ ਸਕੇਲ ਇੰਡਸਟਰੀਜ਼ ਮੈਕਸਿਮਮ ਭੱਜ ਗਈ, ਤੀਜੇ ਚੌਥੇ ਵਪਾਰੀ ਨੂੰ ਫਿਰੌਤੀਆਂ ਲਈ ਫੋਨ ਆਈ ਜਾਂਦਾ, ਬਾਹਰ ਖੜੇ ਨੂੰ ਗੋਲੀ ਮਾਰ ਦਿੰਦੇ ਆ, ਥਾਣਿਆਂ ਦੇ ਵਿੱਚ ਬੰਬ ਬਲਾਸਟ ਹੋ ਗਏ।
ਹੂੰ ਹੂੰ ਬਿਲਕੁਲ। ਜੀ ਜੀ
ਹਿੰਦੂ ਲੀਡਰ ਬੀਜੇਪੀ ਦਾ ਸੀਨੀਅਰ ਲੀਡਰ ਮੰਤਰੀ ਰਿਹਾ, ਡਿਪਟੀ ਸੀਐਮ ਤੱਕ ਦੀ ਪਾਵਰ ਉਹ ਕੋਲ ਰਹੀ, ਬੀਜੇਪੀ ਦਾ ਲੀਡਰ ਉਹਦੇ ਘਰੇ ਹੈਂਡ ਗ੍ਰਨੇਡ ਸੁੱਟ ਦਿੰਦੇ ਆ, ਥਾਣੇ ਦੇ ਵਿੱਚ ਅਟੈਕ ਹੋ ਜਾਂਦਾ, ਮਜੀਠੇ ਥਾਣੇ 'ਚ ਅਟੈਕ ਹੋ ਜਾਂਦਾ, ਇੱਕ ਬੰਦਾ ਬਠਿੰਡੇ ਆਪਣੀ ਦੁਕਾਨ ਦੇ ਬਾਹਰ ਬੈਠਾ, ਦੋ ਆਉਂਦੇ ਨੂੰ ਗੋਲੀ ਮਾਰ ਕੇ ਚੱਲ ਜਾਂਦੇ ਆ।
ਹੂੰ ਹੂੰ ਬਿਲਕੁਲ।
ਸਿੱਧੂ ਮੂਸੇ ਵਾਲੇ ਨੂੰ ਸ਼ਰੇਆਮ ਆਉਂਦੇ ਆ, ਗੋਲੀ ਮਾਰ ਕੇ ਨਿਕਲ ਜਾਂਦੇ। ਕਿੱਥੇ ਖੜੇ ਆ ਜੀ?
ਦੋਸਤੋ, ਬ੍ਰੇਕ ਤੋਂ ਬਾਅਦ ਇੱਕ ਛੋਟੀ ਜਿਹੀ ਫਿਰ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ ਅਸੀਂ। ਵਾਲੀਅਰ ਸਾਹਿਬ, ਤੁਸੀਂ ਇਹ ਦੱਸੋ ਕਿ ਇੰਨੀਆਂ ਐਪਲੀਕੇਸ਼ਨਾਂ ਗਈਆਂ, ਆਖਿਰਕਾਰ ਸੀਪੀ ਜਲੰਧਰ ਨੇ ਐਕਸ਼ਨ ਲਿਆ, ਐਕਸ਼ਨ ਲੈਣ ਤੋਂ ਬਾਅਦ ਵੀ ਅਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ, ਇਸ ਬਾਰੇ ਤੁਹਾਡੀਆਂ ਸੁਰਖੀਆਂ ਕੀ ਕਹਿੰਦੀਆਂ?
ਮੈਂ ਦੇਖੋ ਜੀ, ਇੱਕ ਦੋ ਦਿਨਾਂ ਦੇ ਵਿੱਚ ਮੈਮੋਰੰਡਮ ਇੱਕ ਕਮਿਸ਼ਨਰ ਪੁਲਿਸ ਨੂੰ ਜਾਂ ਡਿਪਟੀ ਕਮਿਸ਼ਨਰ ਨੂੰ ਔਰ ਇੱਕ ਮੈਂ ਬਾਈ ਪੋਸਟ ਸੀਐਮ ਸਾਹਿਬ ਨੂੰ ਭੇਜ ਦੇਣਾ, ਜਿਸ 'ਚ ਮੈਂ ਸਾਰੀ ਸੱਚਾਈ ਇਸ ਕਰਪਟ ਲੀਡਰ ਦੀ, ਇਸ ਆਮ ਆਦਮੀ ਪਾਰਟੀ ਦੇ ਕਰਪਟ ਲੀਡਰ ਦੀ, ਮਹਿਲਾ ਲੀਡਰ ਦੀ ਲਿਖ ਕੇ ਭੇਜ ਦੇਣੀ ਆ।
ਜੀ ਜੀ ਹੂੰ
ਅੱਗੇ ਕਾਰਵਾਈ ਕਰਦੇ ਠੀਕ ਆ, ਨਹੀਂ ਤਾਂ ਭਾਈ ਡੇਢ ਸਾਲ ਬਾਅਦ ਕਾਰਵਾਈ ਇਹਨਾਂ ਹੱਥਾਂ ਨੇ ਕਰ ਦੇਣੀ ਹੈ, ਉਹ ਹੋਣੀ ਹੋਣੀ ਆ, ਕਿਉਂਕਿ ਦੇਰ ਆਏ ਦਰੁਸਤ ਆਏ, ਕਾਰਵਾਈ ਹੋਣੀ ਹੋਣੀ,
ਜੀ ਜੀ। ਵਾਲੇ ਵਾਲੀਆ ਜੀ, ਤੁਹਾਨੂੰ ਪਤਾ ਕਿ ਤੁਸੀਂ ਇੱਕ ਸ਼ਰੇਆਮ ਸ਼ਰੇਆਮ ਇੱਕ ਜੋ ਆਪਣੇ ਆਪ ਤੋਂ ਰਿਐਲਿਟੀ ਦੱਸਦੇ ਹੋ, ਰਿਐਲਿਟੀ ਸ਼ਰੇਆਮ ਕਿਸੇ ਲੇਡੀਜ਼ ਦੇ, ਕਿਸੇ ਜੋ ਵੀ ਮਹਿਲਾ ਵਿੰਗ ਦੀ ਜੋ ਵੀ ਹੈ, ਉਹਨਾਂ ਤੁਸੀਂ ਆਮ ਆਦਮੀ ਪਾਰਟੀ ਸ਼ਰੇਆਮ ਤੁਸੀਂ ਕਹਿ ਰਹੇ ਹੋ ਕਿ ਇਸ ਲੇਡੀ ਦਾ ਸਭ ਨਾਲੋਂ ਜ਼ਿਆਦਾ ਇਸ ਕੰਮ ਦੇ ਵਿੱਚ ਇਨਵੋਲਵ ਹੈ। ਤੁਹਾਨੂੰ ਲੱਗਦਾ ਕਿ ਇਸ ਟਾਈਮ ਤੇ ਆਮ ਆਦਮੀ ਪਾਰਟੀ ਸਰਕਾਰ ਹੈ, ਪਰਚੇ ਵੀ ਕਾਫੀ ਕੁਛ ਨਜਾਇਜ਼ ਹੋ ਵੀ ਰਹੇ ਦਾ ਹੋਣਗੇ ਵੀ, ਤੇ ਤੁਹਾਨੂੰ ਕਿਤੇ ਨਹੀਂ ਲੱਗਦਾ ਕਿ ਤੁਸੀਂ ਇੱਕ ਸ਼ਰੇਆਮ ਨਾਂ ਵੀ ਲੈ ਰਹੇ ਹੋ, ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਲੱਗੇ?
ਕੋਈ ਡਰ ਨਹੀਂ।
ਹੂੰ
ਜਦੋਂ ਉਹਦਾ ਹੱਥ ਸਿਰ ਤੇ ਆ, ਗੁਰਬਾਣੀ ਦਾ ਪਵਿੱਤਰ ਪਵਿੱਤਰ ਬਚਨ ਆ, ਗੁਰੂ ਸਾਹਿਬ ਦਾ ਫਰਮਾਨ ਆ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਜੀ ਹੂੰ ਹੂੰ ਜੀ
ਐਚ ਐਸ ਵਾਲੀਆ ਦਾ ਬੰਦਾ ਹੀ ਉਹਦਾ, ਉਹਦੇ ਘਰ ਦਾ ਕੂਕਰ ਹੈ, ਉਹਦੀ ਚਰਨਾਂ ਦੀ ਧੂੜ ਹੈ, ਉਹਦੀ ਸੰਗਤ ਦੀ ਚਰਨਾਂ ਦੀ ਧੂੜ ਹੈ।
ਜੀ
ਤੇ ਫਿਰ ਜਾਂ ਤੂੰ ਮੇਰੇ ਵੱਲ ਹੈ, ਜਦੋਂ ਉਹ ਮੇਰੇ ਵੱਲ ਹੈ ਤੇ ਇਹੋ ਜਿਹਾ ਲੱਲੂਆਂ ਪੱਚੂਆਂ ਤੋਂ ਐਚ ਐਸ ਵਾਲੀਆ ਡਰਨ ਵਾਲਾ?
ਹੂੰ ਜੀ
ਮੈਂ ਤਾਂ ਤੁਹਾਨੂੰ ਇਹ ਵਾਅਦਾ ਕਰਦਾ, ਇਸੇ ਚੇਅਰ ਤੇ ਤੁਹਾਨੂੰ ਬਿਠਾਊਂਗਾ।
ਜੀ
ਕਾਰਵਾਈ ਹੁਣ ਸੀਐਮ ਸਾਹਿਬ ਨੇ ਕਰਤੀ, ਠੀਕ ਹੈ, ਡੇਢ ਸਾਲ ਬਾਅਦ ਇਹੀ ਮਹਿਲਾ ਲੀਡਰ ਹੋਊਗੀ, ਥਾਣਾ ਜਮਸ਼ੇਰ ਵੀ ਇਹੀ ਹੋਊਗਾ।
ਜੀ।
ਕੋਸ਼ਿਸ਼ ਕਰੂੰਗਾ ਕੋਸ਼ਿਸ਼ ਕਰੂੰਗਾ ਐਸਐਚਓ ਵੀ ਇਹੀ ਹੋਵੇ, ਤੇ ਕੋਸ਼ਿਸ਼ ਕਰੂੰਗਾ ਇਹੀ ਐਸਐਚਓ ਇਸੇ ਥਾਣੇ ਦੇ ਹਵਾਲਾ ਦੇ ਅੰਦਰ ਇਹਨੂੰ ਬਿਠਾ ਕੇ ਤੁਹਾਨੂੰ ਕਹੂੰਗਾ ਜਾਓ ਜਾ ਕੇ ਇੰਟਰਵਿਊ ਲਓ, ਫੋਟੋ ਖਿੱਚੋ।
ਵਾਲੇ ਸਾਹਿਬ, ਇੰਟਰਵਿਊ ਤੋਂ ਤੁਹਾਡੀ ਚਾਰ ਇੰਟਰਵਿਊ ਤੁਸੀਂ ਦੇ ਰਹੇ ਹੋ, ਕੁਝ ਲੋਕ ਦੇਖਣਗੇ ਜਾਂ ਆਮ ਜਨਤਾ ਦੇਖੇਗੀ, ਤੁਹਾਡੇ ਵਿੱਚ ਇੰਨਾ ਕੁ ਗਰਸ਼ ਹੈ, ਇੰਨੀ ਕੁ ਜੁਰਤ ਹੈ ਕਿ ਤੁਸੀਂ ਇੱਕ ਭਰੀ ਮਹਿਫਿਲ ਜਨਤਾ ਦੇ ਵਿੱਚ ਇੱਕ ਸ਼ੋਅ ਦੇ ਮੁਤਾਬਿਕ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਅਦਾਲਤ ਜਨਤਾ ਕੀ Aamne Saamne ਦੇ ਵਿੱਚ, ਕੀ ਉੱਥੇ ਜਾ ਕੇ ਆਮ ਜਨਤਾ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਦੇ ਸਕਦੇ ਹੋ?
ਆ ਵੀ ਜਨਤਾ ਨੇ ਦੇਖਣਾ, ਤੁਹਾਡਾ ਇੱਕ ਤਾਂ ਚੈਨਲ ਹੀ ਬਹੁਤ ਚੱਲਦਾ ਆ, ਤੇ ਇਹ ਵੀ ਬੁਲਾਓ ਬੁਲਾਓ ਜੀ ਬੁਲਾਓ, ਮੈਨੂੰ ਕੋਈ ਖੌਫ ਨਹੀਂ, ਮੈਨੂੰ ਖੜੇ ਚੌਂਕ 'ਚ ਬੁਲਾਓ ਜੀ।
ਸਰ, ਇੱਕ ਦੇਖਣਾ, ਇੱਕ ਇੱਕ ਦੇਖਣਾ, ਇੱਕ ਆਮ ਜਨਤਾ ਆ ਜਾਂਦੀ ਹੈ, ਮੰਨ ਲਓ ਇੱਕ ਤੁਹਾਨੂੰ ਸ਼ਰਮ ਅਸੀਂ ਅਦਾਲਤ ਵਿੱਚ ਬੁਲਾਉਂਦੇ ਹਾਂ।
ਤੁਸੀਂ ਉਸੇ ਬੰਦ ਕਮਰੇ 'ਚ ਬੁਲਾਓ, ਮੈਨੂੰ ਚੌਂਕ 'ਚ ਬੁਲਾ ਲਿਓ। ਐਚ ਐਸ ਵਾਲੀਆ ਤਾਂ ਵੀ ਉੱਥੇ ਐਂ ਹੀ ਗੱਜੂ ਜਿੱਦਾਂ ਇੱਥੇ ਗੱਜਦਾ।
ਜਿਹੜੇ
ਇਹ ਕੋਈ ਆਵਾਜ਼ ਬੰਦ ਕਮਰੇ 'ਚ ਬੋਲਣ ਵਾਲੀ ਥੋੜੀ ਹੈ, ਇੱਦਾਂ ਹੀ ਗੱਜਣ ਵਾਲੀ ਆਵਾਜ਼ ਹੈ।
ਜਿਹੜੇ ਇੱਕ ਸੌ ਤਿੰਨ, ਇੱਕ ਸੌ ਚਾਰ ਜਾਂ ਇੱਕ ਸੌ ਪੰਜ ਜਿੰਨੇ ਵੀ ਐਕਸਕਿਊਟ ਕੀਤੇ ਸੀ, ਜਿਹੜੇ ਬੰਦੇ ਉਹਨਾਂ ਨੇ ਫੜੇ ਜਿਹੜੇ ਨਸ਼ਾ ਛੁਡਾਊ ਕੇਂਦਰ ਵਿੱਚ, ਉਹਨਾਂ ਨੂੰ ਮਾਰਿਆ ਕੁੱਟਿਆ ਕਿਉਂ ਜਾਂਦਾ ਸੀ ਸਰ?
ਉਹ ਕਿਉਂਕਿ ਇਹਨਾਂ ਕੋਲ ਐਕਸਪਰਟ ਐਕਸਪਰਟਿਜ਼ ਹੈ ਨਹੀਂ ਸੀਗੇ ਨਸ਼ਾ ਛੁਡਾਉਣ ਦੇ ਨਾ।
ਜੀ
ਨਸ਼ਾ ਛੁਡਾਊ ਕੇਂਦਰ ਜਿਹੜੇ ਐਕਚੁਅਲੀ ਨਸ਼ਾ ਛੁਡਾਊ ਕੇਂਦਰ ਆ, ਬੜੇ ਅੱਛੇ ਅੱਛੇ ਬਣੇ ਹੋਏ ਆ।
ਜੀ
ਉਹ 'ਚ ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਆ, ਉਹਨਾਂ ਨੂੰ ਪਿਆਰ ਕੀਤਾ ਜਾਂਦਾ, ਉਹਨਾਂ ਨੂੰ ਅੱਛੀ ਮੈਡੀਸਨ ਦਿੱਤੀ ਜਾਂਦੀ ਆ।
ਹੂੰ ਹੂੰ
ਤੇ ਤਾਂ ਇਹ ਇਹ ਜਿਹੜੇ ਆ ਇਹ ਪੈਸੇ ਦੇ ਘਰ ਆ, ਇਹ ਤਾਂ ਲੁੱਟ ਖੋਹ ਦੇ ਸੈਂਟਰ ਆ।
ਵਾਲੀ ਸਾਹਿਬ, ਅਸੀਂ ਆਪਣੇ ਘਰ ਦੇ ਵਿੱਚ ਕੋਈ ਕਿਰਾਏਦਾਰ ਰੱਖਣਾ ਹੋਵੇ ਜਾਂ ਕੋਈ ਵੀ ਰੱਖਣਾ ਹੋਵੇ ਤੇ ਅਸੀਂ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਦਿੰਦੇ ਹਾਂ, ਦਿੰਦੇ ਕਿ ਨਹੀਂ ਦਿੰਦੇ?
ਇਹ ਦੇਖ ਲਓ ਦਿੰਦੇ ਆ।
ਅਸੀਂ ਐਡਾ ਵੱਡਾ ਸੈਂਟਰ ਕੈਂਟ ਦੇ ਵਿੱਚ ਚੱਲਦਾ ਹੋਵੇ ਤੇ ਲਾਗੇ ਪੁਲਿਸ ਪ੍ਰਸ਼ਾਸਨ ਕਿਸੇ ਮੁਖੀ ਨੂੰ ਕਿਸੇ ਨੂੰ ਪਤਾ ਹੀ ਨਾ ਹੋਵੇ ਜਾਂ ਪਤਾ ਹੋਣ ਦੇ ਬਾਅਦ ਕੋਈ ਕਾਰਵਾਈ ਨਾ ਹੋਏ, ਕੀ ਤੁਹਾਨੂੰ ਲੱਗਦਾ ਕਿ ਜਿਹਦੀ ਵਾਲੀ ਸਾਹਿਬ, ਤੁਹਾਨੂੰ ਲੱਗਦਾ ਕਿ ਜਿਹੜੇ ਜਿਹੜੇ ਉਸ ਏਰੀਏ ਦੇ ਮੁਖੀ ਨੇ, ਕੋਈ ਆਫੀਸਰ ਦੀ ਗੱਲ ਕਰੀਏ ਜਾਂ ਇੰਚਾਰਜ ਦੀ ਗੱਲ ਕਰੀਏ, ਕਿਸੇ ਵੀ ਕਿਸੇ ਵੀ ਪਾਰਟੀ ਦਾ, ਕਿ ਜਿਹੜੇ ਆਫੀਸਰ ਦੀ, ਪੁਲਿਸ ਪ੍ਰਸ਼ਾਸਨ ਦਾ ਸਭ ਨਾਲ ਵੱਧ ਰੋਲ ਹੁੰਦਾ, ਕਿਉਂਕਿ ਆਮ ਜਨਤਾ ਬੇਖੌਫ ਹੋ ਕੇ ਸੁਣਦੀ, ਕੋਈ ਪੁਲਿਸ ਹੈ, ਕੋਈ ਕਾਰਵਾਈ ਹੋਈ ਤਾਂ ਪੁਲਿਸ ਨੂੰ ਦੱਸਾਂਗੇ।
ਹਾਂ, ਮੇਰੇ ਕੋਲ ਤਾਂ
ਤੁਹਾਨੂੰ ਲੱਗਦਾ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਮੌਕੇ ਤੇ ਜਦੋਂ ਦਾ ਸੈਂਟਰ ਖੁੱਲਿਆ ਹੁਣ ਤੱਕ ਤੇ ਜਿਹੜੇ ਜਿਹੜੇ ਆਫੀਸਰ ਆਇਆ, ਵੈਸੇ ਕਾਨੂੰਨਨ ਉਹਨਾਂ ਤੇ ਵੀ ਕਾਰਵਾਈ ਬਣਦੀ ਹੈ ਕਿਸੇ ਨਾ ਕਿਸੇ ਤਰ੍ਹਾਂ ਦੀ?
ਦੇਖੋ, ਹੋਣਾ ਤਾਂ ਬਹੁਤ ਕੁਝ ਚਾਹੀਦਾ, ਪਰ ਹੋਣਾ ਨਹੀਂ।
ਜੀ।
ਹੋਣਾ ਤਾਂ ਤੁਹਾਡੀਆਂ ਗੱਲਾਂ ਠੀਕ ਹੈ, ਤੁਹਾਡੀ ਗੱਲ ਠੀਕ ਹੈ ਕਿ ਜੇ ਐਸਐਚਓ ਦੇ ਹੁੰਦਿਆਂ ਚੱਲਦਾ ਰਿਹਾ, ਡੀਐਸਪੀ ਦੇ ਹੁੰਦਿਆਂ ਚੱਲਦਾ ਰਿਹਾ ਤੇ ਪਹਿਲਾਂ ਕਿਉਂ ਨਹੀਂ, ਪਰ ਹੋਣਾ ਤਾਂ ਬਹੁਤ ਕੁਝ ਚਾਹੀਦਾ।
ਜੀ। ਮੇਰੇ
ਹੋਣਾ ਤਾਂ ਕਾਰਵਾਈ ਤਾਂ ਇੱਥੋਂ ਇੱਕ ਐਸਆਈਟੀ ਗਠਿਤ ਹੋ ਜਾਏ, ਸਭ ਕੁਝ ਹੋ ਜਾਊਗਾ।
ਜੀ।
ਦੇਖ ਲਿਓ, ਜੇ ਏਡੀਜੀਪੀ ਲੈਵਲ ਦਾ ਬੰਦਾ ਸਸਪੈਂਡ ਹੋ ਸਕਦਾ, ਐਸਐਸਪੀ ਲੈਵਲ ਦੇ ਦੋ ਬੰਦੇ ਸਸਪੈਂਡ ਹੋ ਸਕਦੇ ਆ, ਜਿਹੜੇ ਹੋਏ ਆ ਦੋ ਤਿੰਨ ਦਿਨ ਪਹਿਲਾਂ, ਕਿਹੜੇ ਵਿਜੀਲੈਂਸ ਵਾਲੇ ਪਰਮਾਰ ਸਾਹਿਬ ਐਂਡ ਆਲ that, ਤੇ ਫਿਰ ਕੀ ਨਹੀਂ ਹੋ ਸਕਦਾ?
ਜੀ ਜੀ ਬਿਲਕੁਲ। ਜੀ। ਕਿਆ ਲੱਗਦਾ ਕਿ ਜਿਹੜੀ ਇਹ ਕਾਰਵਾਈ ਹੋਈ ਹੈ ਮਾਨ ਸਾਹਿਬ ਦੇ ਨੌਲੇਜ ਵਿੱਚ ਕਿਤੇ ਨਾ ਕਿਤੇ ਪਹੁੰਚੀ ਹੈ ਕਿ ਅਜੇ ਤੱਕ ਸਿਰਫ ਜਲੰਧਰ ਚ ਘੁੰਮ ਰਹੀ ਹੈ?
ਹਾਂ ਹਾਂ, ਹੰਡਰਡ ਪਰਸੈਂਟ ਇਸ ਗੱਲ ਦਾ ਯਕੀਨ ਕਰੋ।
ਜੀ। ਜੀ।
ਇਹ ਮਾਨ ਸਾਹਿਬ ਦੇ ਪੋਰਟਲ ਤੇ ਮਾਨ ਸਾਹਿਬ ਨੂੰ ਪਰਸਨਲੀ ਕੰਪਲੇਂਟ ਕੀਤੀ ਗਈ, ਉੱਥੋਂ ਆਦੇਸ਼ ਆਇਆ ਕਿ ਇਮੀਡੀਏਟਲੀ ਆਹ ਕੰਮ ਕਰੋ।
ਜੀ। ਜੀ।
ਇਹ ਜੇ ਮਾਨ ਸਾਹਿਬ ਹੁਣ ਆਰਡਰ ਨਾ ਕਰਦੇ, ਹੁਣ ਵੀ ਨਹੀਂ ਸੀ ਫੜਿਆ ਜਾਣਾ।
ਓਕੇ।
ਇਹਦਾ ਇੰਨਾ ਲੇਡੀ ਦਾ ਦਬਦਬਾ ਇਹਨੇ ਬਣਾਇਆ ਹੋਇਆ ਸੀ ਛੋਟੇ ਅਫਸਰਾਂ ਤੇ, ਇਹ ਹੁਣ ਨਹੀਂ ਸੀ ਫੜਿਆ ਜਾਣਾ।
ਹੂੰ ਹੂੰ
ਇਹ ਤਾਂ ਉੱਪਰੋਂ ਆਰਡਰ ਆਇਆ ਤਾਂ ਫੜਿਆ ਗਿਆ।
ਵਾਲੀ ਸਾਹਿਬ, ਕਈ ਲੀਡਰ ਨੇ, ਜਲੰਧਰ ਦੀ ਗੱਲ ਕਰੀਏ, ਕਈ ਆਪ ਦੇ ਹੀ ਲੀਡਰ ਨੇ ਜਿਹੜੇ ਬੋਲਣਾ ਚਾਹੁੰਦੇ ਆ ਮਗਰ ਖਾਮੋਸ਼ ਨੇ, ਉਹਨਾਂ ਦੇ ਅੰਦਰ ਇੱਕ ਡਰ ਜਿਹਾ ਪੈਦਾ ਪੈ ਚੁੱਕਿਆ। ਹੁਣ ਡਰ ਕਿੱਦਾਂ ਨਿਕਲੇਗਾ?
ਇਦਾਂ ਹੀ ਬੋਲ ਬਾਲ ਕੇ ਕੱਢ ਦੇਣਾ ਆਪਾਂ ਡਰ ਆ।
ਸਾਨੂੰ ਫੋਨ ਆਉਂਦੇ ਨੇ ਕਿਸ ਤਰ੍ਹਾਂ?
ਮੈਨੂੰ ਤੁਸੀਂ ਯਾਦ ਯਕੀਨ ਕਰੋਗੇ, ਮੈਂ ਇੰਟਰਵਿਊ ਜਦੋਂ ਕੀਤੀ ਪਹਿਲੀ ਜਾਂ ਮੈਂ ਪਹਿਲਾਂ ਫੇਸਬੁੱਕ ਤੇ ਪਾਇਆ ਇਹਦੇ ਖਿਲਾਫ, ਤਾਂ ਮੈਨੂੰ ਇੱਕ ਸੌ ਤੋਂ ਵੱਧ, ਮੈਂ ਰਿਐਲਿਟੀ 'ਚ ਕਹਿੰਦਾ, ਇੱਕ ਸੌ ਤੋਂ ਵੱਧ ਮੈਨੂੰ ਫੋਨ ਆਇਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਿ ਭਾਜੀ ਇਹ ਇੱਕ ਬਹੁਤ ਤੁਸੀਂ ਪੁੰਨ ਵਾਲਾ ਕੰਮ ਕੀਤਾ, ਅਸੀਂ ਬੋਲ ਨਹੀਂ ਸਕਦੇ, ਪਾਰਟੀ 'ਚ ਰਹਿ ਕੇ ਤੁਸੀਂ ਜੋ ਕੀਤਾ ਇਹਦੇ ਖਿਲਾਫ, ਕਿਉਂਕਿ ਵਿਗਾੜੀ ਇਹਨੇ ਸਾਰਿਆਂ ਨੇ ਨਾ, ਇਹ ਇਹਨੇ ਕਿਸੇ ਦਾ ਫਾਇਦਾ ਤਾਂ ਕੀਤਾ ਹੀ ਨਹੀਂ, ਇਹਨੇ ਹਰ ਇੱਕ ਕੋਲੋਂ ਪੈਸੇ ਲੈਂਦੀ ਆ, ਹਰ ਇੱਕ ਦਾ ਨੁਕਸਾਨ ਕੀਤਾ।
ਹਾਂ ਹਾਂ ਹੂੰ ਹੂੰ ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਕੋਲ ਬਹੁਤ ਮਟੀਰੀਅਲ ਆ ਚੁੱਕਾ, ਕੁਝ ਦਿਨਾਂ ਦੇ ਵਿੱਚ ਹੀ ਉਮੀਦ ਕਰਦਾ ਜਾਂ ਕੁਝ ਹਫ਼ਤਿਆਂ 'ਚ ਮੈਂ ਬਹੁਤ ਵੱਡੀ ਚੀਜ਼ ਦੇ ਨਾਲ ਤੁਹਾਡੇ ਸਨਮੁਖ ਆਉਂਗਾ।
ਜੀ। ਵਾਲੀਆ ਸਾਹਿਬ, ਚਲੋ ਪੰਜਾਬ ਦੇ ਹਿੱਤ ਦੀ ਵੀ ਕੋਈ ਵਧੀਆ ਗੱਲ ਕਰੀਏ ਕਿ ਜਿਹੜਾ ਹੁਣ ਨਸ਼ੇ ਵਿਰੁੱਧ ਜੰਗ ਛਿੜੀ ਹੈ, ਇਹ ਹੁਣ ਪਾਰਟੀ ਨੇ ਲੈ ਕੇ ਇੱਕ ਜੰਗ ਦੀ ਬਣਾਤੀ, ਕੀ ਪੁਲਿਸ ਪ੍ਰਸ਼ਾਸਨ ਨੂੰ ਸ਼ੁਰੂ ਤੋਂ ਨਹੀਂ ਪਤਾ ਲੱਗਦਾ ਕਿ ਇੱਥੇ ਸਭ ਕੁਝ ਚੱਲਦਾ ਪਿਆ?
ਤੁਹਾਡੇ ਤੁਹਾਡੇ ਕੁਐਸਚਨ ਦਾ ਮੇਰੇ ਕੋਲ ਦੋ ਚੀਜ਼ਾਂ ਨਾਲ ਮੈਂ ਜਵਾਬ ਦਿੰਦਾ ਕਿ ਤਿੰਨ ਸਾਲ, ਸਵਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਮੈਂ ਪਹਿਲਾਂ ਵੀ ਬੋਲਿਆ, ਮੈਨੂੰ ਸਰਕਾਰ ਜਵਾਬ ਦੇਵੇ ਕਿ ਉਦੋਂ ਕਿਉਂ ਨਹੀਂ ਇਹ ਯੁੱਧ ਸ਼ੁਰੂ ਕੀਤਾ।
ਜੀ। ਹੂੰ ਹੂੰ
ਔਰ ਦੂਸਰੀ ਗੱਲ, ਔਨ ਡਾਟਾ ਪੁਲਿਸ ਡਾਟਾ ਸਾਨੂੰ ਦੇਵੇ, ਇਹ ਸਰਕਾਰ ਡਾਟਾ ਦੇਵੇ, ਫੇਸਬੁੱਕ ਤੇ ਚੜਾ ਦੇਵੇ ਡਾਟਾ ਕਿ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਉਹ ਚ ਗਰੀਬ ਲੋਕਾਂ ਦੇ ਘਰ ਕਿੰਨੇ ਢਾਏ ਆ ਤੇ ਵੱਡੇ ਸਮਗਲਰਸ ਦੇ ਘਰ ਕਿੰਨੇ ਢਾਏ।
ਜੀ। ਹੂੰ ਜੀ। ਹੂੰ ਜੀ।
ਆਪਾਂ ਆਪਣੀ ਚੀਂਚੀ ਵੱਢ ਕੇ ਥੋੜੀ ਕਹਿ ਦੇਣਾ ਮੈਂ ਸ਼ਹੀਦ ਹੋਇਆ।
ਛੋਟੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ ਨਸ਼ੇ ਦੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਦਵਾਈ ਦੀ ਲੋੜ ਹੈ।
ਜੀ।
ਉਹ ਨਸ਼ਿਆਂ ਦੇ ਸੌਦਾਗਰ ਥੋੜਾ ਜਿਹਾ, ਸੌਦਾਗਰ ਦਾ ਤਾਂ ਕਿਸੇ ਦਾ ਘਰ ਢਾਇਆ ਹੀ ਨਹੀਂ।
ਹੂੰ।
ਐਵੇਂ ਲੋਕਾਂ ਦੇ ਨਿੱਕੇ ਨਿੱਕੇ ਘਰਾਂ ਤੇ ਬੁਲਡੋਜ਼ਰ ਜੇਸੀਬੀਆਂ ਚਲਾ ਕੇ ਉਹਨੂੰ ਏਡਾ ਵੱਡਾ ਸਾਬਤ ਕਰਤਾ, ਫੇਸਬੁੱਕ ਪਾ ਦੇ, ਇੰਸਟਾ ਪਾ ਦੇ, ਟੀਵੀ ਤੇ ਚਲਾ ਦੇ। ਸਾਨੂੰ ਇਹ ਵੀ ਦੱਸੋ ਕਿ ਵੱਡੇ ਸਮਗਲਰ ਕਿੰਨੇ ਸੀ, ਕਿੰਨਿਆਂ ਦੇ ਘਰ ਢਾਏ?
ਘਰ ਢਾਣ ਦੇ ਨਾਲ ਲੱਗਦਾ ਕਿ ਇੱਕ ਪ੍ਰਾਪਰਟੀ ਦਾ ਨੁਕਸਾਨ ਹੀ, ਉਸ ਘਰ ਨੂੰ ਢਾਣ ਦੀ ਬਜਾਏ ਅਗਰ ਉਸ ਪ੍ਰਾਪਰਟੀ ਨੂੰ ਕਿਸੇ ਪ੍ਰਕਾਰ ਨਾਲ ਕੋਈ ਜਾਂ ਵੇਚਿਆ ਜਾਏ ਜਾਂ ਸੀਲ ਕੀਤੇ ਜਾਂ ਕਿਤੇ ਨਾ ਕਿਤੇ ਖਾਤੇ ਉਹ ਤੇ ਉੱਜੜ ਗਈ, ਬੇਕਾਰ ਹੋ ਗਈ, ਉਹੀ ਕਿਤੇ ਕੰਮ ਆ ਸਕਦੀ ਸੀ।
ਮੈਂ ਕਿਹਾ ਜੀ ਘਰ ਢਾਣਾ, ਦੇਖੋ ਸੁਪਰੀਮ ਕੋਰਟ ਨੇ ਵੀ ਇੱਥੇ ਡਾਂਟਿਆ, ਉਹਨੇ ਵੀ ਫਟਕਾਰ ਲਾਈ ਆ।
ਜੀ।
ਘਰ ਢਾਣਾ is not a solution.
ਜੀ।
ਸੋਲੂਸ਼ਨ ਆ ਕਿ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ ਕਿ ਅੰਦਰੋਂ ਬਾਹਰ ਨਾ ਨਿਕਲਣ।
ਜੀ। ਬਿਲਕੁਲ।
ਇਹ ਸਜ਼ਾ ਬਣਦੀ ਆ ਘਰ ਢਾਹ ਦੇਣਾ।
ਹੂੰ।
ਅੱਛਾ, ਮੇ ਬੀ ਘਰ 'ਚ ਮਾਂ ਤੇ ਪਿਓ ਰਹਿੰਦੇ ਹੋਣ, ਮੇਰੀ ਗੱਲ ਡੀਪਲੀ ਸਮਝਿਓ, ਇੱਕ ਕੁਵਾਰੀ ਭੈਣ ਰਹਿੰਦੀ ਹੋਵੇ, ਇੱਕ ਛੋਟਾ ਬੱਚਾ ਰਹਿੰਦਾ ਹੋਵੇ, ਉਹਦੇ ਵਿੱਚ ਇੱਕ ਗੰਦਾ ਬੰਦਾ ਰਹਿੰਦਾ, ਉਹ ਨਸ਼ਿਆਂ ਵੇਚਣ ਦਾ ਕੰਮ ਕਰਦਾ ਹੈ।
ਜੀ ਜੀ ਬਿਲਕੁਲ। ਹੂੰ। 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 ਹੂੰ।
ਚਾਰ ਜੀ ਜਿਹੜੇ ਰਹਿੰਦੇ ਆ ਉਹ ਅੰਮ੍ਰਿਤਧਾਰੀ ਸਿੰਘ ਹੈ, ਮਾਂ ਪਿਓ ਅੰਮ੍ਰਿਤਧਾਰੀ ਸਿੰਘ ਆ, ਮੈਂ ਉਦਾਹਰਨ ਦੇ ਰਿਹਾ।
ਜੀ। ਹੂੰ।
ਘਰ ਬਣਾਇਆ ਮਾਂ ਪਿਓ ਨੇ, ਇੱਕ ਗੰਦਾ ਜੰਮ ਪਿਆ, ਉਹ ਨਸ਼ੇ ਵੇਚਣ ਲੱਗ ਪਿਆ, ਪੁਲਿਸ ਨੂੰ ਚਾਹੀਦਾ ਉਸ ਗੰਦੇ ਨੂੰ ਫੜਨ, ਮਾਰ ਕੇ ਜੁੱਤੀਆਂ ਉਹਨੂੰ ਜੇਲ੍ਹ ਭੇਜਣ, ਇਦਾਂ ਦੇ ਪਰਚੇ ਦਰਜ ਕਰਨ ਕਿ ਉਹ ਪੰਜ ਸਾਲ ਉਹਦੀ ਜ਼ਮਾਨਤ ਬਣਾ ਹੋਵੇ।
ਬਿਲਕੁਲ। ਹੂੰ। ਹੂੰ। ਜੀ।
ਤੁਸੀਂ ਜਾ ਕੇ ਉਹਦਾ ਘਰ ਤੋੜਤਾ, ਦੱਸੋ ਮੈਨੂੰ ਹੁਣ ਬੁੱਢੇ ਮਾਂ ਪਿਓ ਕਿੱਥੇ ਰਹਿਣ?
ਹੂੰ।
ਇਹ ਨਹੀਂ ਗੱਲ। ਮੈਂ ਦੇਖੋ ਮੈਨੂੰ ਮੈਂ ਕਲੀਅਰ ਗੱਲ ਕਰੂੰਗਾ, ਲੋਕੀ ਬੜੇ ਲਾਲਾ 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 ਐਵੇਂ ਜਿਹੜੇ ਅਨਅਵੇਅਰ, ਜਿਹੜੇ ਨਾ ਸਮਝ ਲੋਕ ਆ, ਬੜੇ ਖੁਸ਼ ਹੈ।
ਹੂੰ।
ਜੇ ਘਰ ਢਾਣੇ ਆ ਵੱਡੇ ਸੌਦਾਗਰਾਂ ਦੇ ਢਾਓ, ਮੈਂ ਵੀ ਖੁਸ਼ ਹੋਊਂਗਾ, ਸਾਰੀ ਦੁਨੀਆ ਖੁਸ਼ ਹੋਊਗੀ।
ਹੂੰ।
ਆਹ ਜਿਹੜੇ ਛੋਟੇ ਛੋਟੇ ਤੁਸੀਂ ਘਰ ਢਾਹ ਕੇ ਆਪਣੀ ਪ੍ਰੋਪਗੈਂਡਾ ਕਰਦੇ ਫਿਰਦੇ ਹੋ, ਤੁਹਾਡੀ ਆਪਣੀ ਥਿੰਕਿੰਗ ਆ, ਮੇਰੀ ਆਪਣੀ, ਮੈਂ ਇਸ ਗੱਲ ਨਾਲ ਬਿਲਕੁਲ।